ਕੋਈ ਚੱਜ ਦੀ ਫਿਲਮ ਹੀ ਨਹੀਂ ਲੱਭਦੀ ਯਾਰ, ਹੈਂ ਬਣਨੋਂ ਹੀ ਹਟ ਗਈਆਂ ਚੱਜ ਦੀਆਂ ਫਿਲਮਾਂ। ਆਹ ਬਹੁਤ ਸੋਹਣੀ ਸੀ ਹੇਰਾ ਫੇਰੀ।
ਲਾਡੀ।
ਫਿਲਮ ਦੇਖਣੀ ਹੈ ਹੇਰਾ ਫੇਰੀ?
ਭੂਆ, ਭੂਆ।
ਹੈਂ? ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਬੈਠ ਜਾ ਭੂਆ ਜੀ, ਬੈਠ ਜਾ।
ਬੈਠ।
ਉਧਰ ਬੈਠੇ ਸੀ ਮੰਮੀ ਕੋਲ ਕਦੋਂ ਦੇ, ਤੇ ਮੈਂ ਕਿਹਾ ਚਲੋ ਇੱਧਰ ਲਾਡੀ ਕੋਲ ਆ ਜਾਓ, ਚਾਹ ਪੀ ਲਓ ਨਾਲੇ।
ਅੱਛਾ, ਟੀਵੀ ਦੀ ਆਵਾਜ਼ ਜੀ ਮੈਨੂੰ ਪਤਾ ਹੀ ਨਹੀਂ ਲੱਗਿਆ।
ਹਾਂ।
ਇੱਕ ਮਿੰਟ ਬੰਦ ਹੀ ਕਰਦਾ।
ਅੱਛਾ। ਹੋਰ ਭੂਆ ਜੀ, ਤੁਹਾਡੀ ਸਿਹਤ ਠੀਕ ਰਹਿੰਦੀ ਹੈ?
ਠੀਕ ਹੈ ਪੁੱਤ, ਵਧੀਆ ਸਿਹਤ ਤਾਂ ਬਸ।
ਹੋਰ ਠੀਕ ਸੀ ਫੁੱਫੜ?
ਤੂੰ ਦੱਸ ਭਾਈ। ਫੁੱਫੜ ਤਾਂ ਤੇਰਾ ਵਧੀਆ ਠੀਕ ਹੈ, ਮਾਰ ਤਾਂ ਜਾਂਦਾ ਤੁਹਾਡੇ ਕੋਲ ਗੇੜਾ, ਹੁਣ ਹੀ ਨਹੀਂ ਆਇਆ ਗਿਆ ਬਸ।
ਹਾਂ।
ਆ ਵਿਆਹ ਜੇ ਕਰਕੇ ਤੈਨੂੰ ਪਤਾ ਹੀ ਹੈ।
ਅੱਛਾ,
ਵਿਆਹ?
ਕਿਹਦਾ ਵਿਆਹ ਕਰ ਲਿਆ ਭੂਆ?
ਮੁੰਡੇ ਦਾ ਵਿਆਹ ਕਰਿਆ ਹੈ।
ਅੱਛਾ।
ਰੌਕੀ ਦਾ ਵਿਆਹ ਕਰ ਲਿਆ?
ਹਾਂ।
ਤਾਂ ਸਾਨੂੰ ਤੁਸੀਂ ਦੱਸੇ ਹੀ ਨਹੀਂ ਕੋਈ।
ਬਸ ਪੁੱਤ ਚੁੰਨੀ ਚੜਾਵਾ ਜਿਹਾ ਕਰਿਆ, ਦੇਖਣ ਗਏ ਤੇ ਅਹੀਂ ਲੈ ਆਏ।
ਅੱਛਾ।
ਤਾਂ ਹੀ ਕਰਕੇ ਇਕੱਠ ਵੱਠ ਜਿਹਾ ਕਰਿਆ ਨਹੀਂ। ਫਿਰ ਮੈਂ ਆਖਿਆ ਮੈਂ ਚੱਲ ਹੁਣ ਮਠਿਆਈ ਤਾਂ ਦੇ ਹੀ ਆਵਾਂ। ਉੱਥੇ ਸੁਣਿਆ ਤੇ ਅਹ ਫੋਨ ਕਰਦੇ ਪਿੰਡ ਕਹਿੰਦੇ ਕਿ ਹੈਗਾ ਵੀ ਉਹ ਤਾਂ ਉੱਥੇ ਰਹਿਣ ਲੱਗੇ, ਘਰ ਬਦਲਦਾ।
ਅ, ਹਾਂ ਭੂਆ, ਫਿਰ ਇਹ ਤਾਂ ਬਦਲਣਾ ਪੈ ਗਿਆ ਘਰ।
ਫਿਰ ਤਾਂ ਹੀ ਕਰਕੇ ਮੈਂ ਇਹ ਪਤਾ ਤਾਂ ਪੁੱਛਿਆ ਉਹਨਾਂ ਨੂੰ ਵੀ ਉੱਥੇ ਹੀ ਰਹਿੰਦੇ, ਇੱਥੇ ਪੁੱਛ ਪੁੱਛ ਕੇ ਵੀ ਆਈ ਫਿਰ।
ਅੱਛਾ ਅੱਛਾ।
ਮੈਂ ਭੂਆ ਜੀ ਨੂੰ ਕਿਹਾ ਸੀਗਾ, ਮੈਂ ਕਿਹਾ ਵਿਚਾਰੇ ਔਖੇ ਹੁੰਦੇ ਆਉਂਦੇ ਸੀ, ਹੁਣ ਤੁਸੀਂ ਲਾਡੀ ਨੂੰ ਕਹਿ ਦਿੰਦੇ ਹਨਾ ਵੀ ਤੁਸੀਂ ਆਉਣਾ, ਸਾਨੂੰ ਦੱਸ ਦਿੰਦੇ, ਚਲੋ ਉਹੀ ਤਿਆਰੀ ਵਿਆਰੀ ਵੀ ਕੀਤੀ ਜਾਂਦੀ ਨਾ, ਤੁਹਾਨੂੰ ਲੈ ਆਉਂਦਾ ਇਹ।
ਉਹ ਭੂਆ, ਗੱਲ ਪਤਾ ਕੀ ਸੀ? ਗੱਲ ਸਿਰਫ ਇੰਨੀ ਕੁ ਸੀ ਕਿ ਜਿਹੜੀ ਅ ਮੇਰੀ ਭੈਣ ਨਹੀਂ ਹੈਗੀ ਜੀਤੀ, ਹੈਂ, ਉਹਦਾ ਜਿੱਥੇ ਵਿਆਹ ਕਰਿਆ ਸੀ, ਉਹਨੇ ਕਿਸੇ ਨੂੰ ਪੈਸੇ ਪੂਸੇ ਦੇ ਕੇ ਸਾਡੇ ਜਵਾਕ ਨੂੰ ਚੁਕਾਤਾ ਸੀ, ਹੈਂ।
ਹਾਂ ਹਾਂ। ਹੂੰ। ਅੱਛਾ।
ਬਾਅਦ ਚ ਉਹਨੂੰ ਕਿਡਨੈਪ ਕਰਕੇ ਪੈਸੇ ਪੂਸੇ ਭਾਲਦਾ ਸੀ ਸਾਡੇ ਤੋਂ।
ਹਾਂ
ਸਾਨੂੰ ਐਵੇਂ ਜਵਾਕਾਂ ਨੂੰ ਕਾਹਤੋਂ ਠਿੱਠ ਕਰਨਾ ਬਿਨਾਂ ਗੱਲ ਤੋਂ, ਜਦੋਂ ਕੋਈ ਆਉਂਦਾ ਜਵਾਕਾਂ ਤੇ ਆ ਕੇ ਚੜ ਜਾਂਦਾ ਹੈ, ਜਵਾਕਾਂ ਨੂੰ ਬੋਲਣ ਲੱਗ ਜਾਂਦਾ, ਕਦੇ ਜਵਾਕਾਂ ਨੂੰ ਕਦੇ ਕੁਛ ਕਰਦਾ ਹੈ, ਕਦੇ ਕੁਛ ਕਰਦਾ ਹੈ, ਆਪਦੀ ਜਾਨ ਸੁੱਕਣੇ ਪੈ ਜਾਂਦੀ ਹੈ। ਇਸ ਕਰਕੇ ਮੈਂ ਤਾਂ ਜਵਾਕਾਂ ਨੂੰ ਲੈ ਕੇ ਇੱਥੇ ਹੀ ਆ ਗਿਆ।
ਨਾਲੇ ਭੂਆ ਜੀ, ਤੁਹਾਨੂੰ ਪਤਾ ਪਿੰਡ 'ਚ ਕਿੰਨਾ ਵੈਰ ਪਿਆ ਹੋਇਆ, ਉਹ ਅਸੀਂ ਕੀ- ਕੇਸ ਦਾ ਵੀ ਜਿੱਤੇ ਆ ਜ਼ਮੀਨ ਦਾ, ਉਹਦੇ ਕਰਕੇ ਪਿੰਡ ਵਾਲੇ ਵੀ ਸਾਡੇ ਤੇ ਪੂਰੇ ਮੱਚੇ ਫਿਰਦੇ ਆ।
ਸਾਨੂੰ ਤਾਂ ਸ਼ੱਕ ਹੋ ਗਿਆ ਭੂਆ ਉਹਨਾਂ ਤੇ ਜਿਨ੍ਹਾਂ ਤੋਂ ਜਿਨ੍ਹਾਂ ਤੋਂ ਕੇਸ ਜਿੱਤੇ ਸੀਗੇ, ਵੀ ਕਿਤੇ ਉਹਨਾਂ ਨੇ ਕੋਈ ਹੇਰਫੇਰ ਕਰਤੀ ਹੋਵੇ।
ਹਾਂ
ਸੋਲਾਂ ਸਤਾਰਾਂ ਸਾਲ ਕੇਸ ਚੱਲਿਆ, ਉਦੋਂ ਬਾਅਦ ਚ ਕੇਸ ਆਪਣੇ ਹੱਕ 'ਚ ਆ ਗਿਆ।
ਹਾਂ।
ਅੱਜ ਤਾਂ ਪੁਲਿਸ ਲੈ ਕੇ ਉਹਨਾਂ ਦੇ ਘਰੇ ਵੜ ਗਏ, ਬਥੇਰੀ ਕੁੱਟ ਪਵਾਈ ਉਸ ਬੰਦੇ ਨੇ, ਪਰ ਉਹ ਮੰਨੇ ਕਿੱਥੋਂ?
ਅੱਛਾ।
ਜੇ ਉਹਨੇ ਚੱਕਿਆ ਹੋਵੇ ਜਵਾਕ ਤਾਂ ਮੰਨੇ।
ਦੇਖ ਦੇਖ ਪੁੱਤ, ਮੇਰੀ ਗੱਲ ਸੁਣ, ਮੇਰੀ ਗੱਲ ਦਾ ਬੁਰਾ ਤਾਂ ਮੰਨੀ ਨਾ।
ਬੈਰ ਖੜਾ ਹੋ ਗਿਆ।
ਸਿਆਣੇ ਕਹਿੰਦੇ ਹੁੰਦੇ ਨੇ, ਮਾਪਿਆਂ ਦੀ ਕਰਨੀ ਭਰਨੀ ਲਾਗ ਨੂੰ ਭਰਨੀ ਪੈ ਜਾਂਦੀ ਹੈ। ਦੇਖ ਹੁਣ ਪੁੱਤ ਤੈਨੂੰ ਪਤਾ ਹੀ ਹੈ ਤੇਰੀ ਮਾਂ ਦਾ, ਚਾਹੁੰਦੀ ਦੇਖ ਪੋਚੇ ਬੇਸ਼ੱਕ ਉਹ ਮਾਰੀ ਜਾਵੇ, ਤੁਸੀਂ ਮਾਰੀ ਜਾਓ, ਹੈ ਬਥੇਰੇ ਹੀ ਕੁਛ ਕਰਿਆ ਇਹਨੇ। ਹੁਣ ਉਹ ਬਿਪਤਾਵਾਂ ਭਰਨੀਆਂ ਪੈਂਦੀਆਂ ਨੇ ਸਾਨੂੰ।
ਗੱਲ ਤਾਂ ਭੂਆ ਤੁਹਾਡੀ ਸਹੀ ਆ, ਮੰਮੀ ਦੀਆਂ ਕੀਤੀਆਂ ਅਸੀਂ ਭਰੀ ਜਾਂਦੇ ਆ। ਜੇ ਉਹ- ਉਹਨਾਂ ਨੇ ਇਹੋ ਜਿਹਾ ਕੁਛ ਨਾ ਕੀਤਾ ਹੁੰਦਾ ਕਿ ਉਹ ਤਾਂ ਸਾਡੀ ਜ਼ਿੰਦਗੀ ਸੌਖੀ ਹੁੰਦੀ, ਜਿਹੜਾ ਹੁਣ ਭੱਜਣਾ ਪੈਂਦਾ ਸਾਨੂੰ।
ਉਹ ਮੈਂ ਤਾਂ ਐਂ ਕਹਿਣਾ, ਚੱਲ ਜਿਹੜਾ ਕੁਝ ਹੋ ਗਿਆ ਹੋ ਗਿਆ, ਹੁਣ ਜਿਹੜੀ ਰਹਿੰਦੀ ਜ਼ਿੰਦਗੀ ਆ ਉਹ ਸੌਖੀ ਲੰਘ ਜੇ, ਤਾਂ ਕਰਕੇ ਆੜ ਨਾਲੋਂ ਬਾੜ ਚੰਗੀ, ਆਪਾਂ ਇੱਕ ਸਾਈਡ ਤੇ ਹੋ ਗਏ।
ਹਾਂ ਹਾਂ, ਚੱਲ ਇਹ ਵੀ ਚੰਗਾ ਹੈ ਭਾਈ, ਗੱਲ ਸਿਆਣਪ ਹੈ, ਪਾਸਾ ਵੱਟਿਆ ਵਧੀਆ ਰਹਿੰਦਾ ਹੈਗਾ ਕਿ ਨਹੀਂ?
ਹਾਂ। ਤੇ ਹੋਰ।
ਹਾਂ, ਪਰ ਤੇਰੀ ਮਾਂ ਤਾਂ ਨਹੀਂ ਸੁਧਰਦੀ ਦੇਖ ਸਾਰੀ ਉਮਰ।
ਭੂਆ
ਅੱਛਾ।
ਹਾਂ, ਚਾਹੇ ਤੂੰ ਜ਼ੋਰ ਲਾ ਲੈ, ਚੱਲ ਮੈਂ ਨਹੀਂ ਕਹਿੰਦੀ ਮਹੀਨਾ ਵੀਹ ਦਿਨ ਰਹਿ ਜੂਗੀ ਚੁੱਪ ਜੇ ਕਰਕੇ, ਹੈਂ, ਵੱਧ ਤੋਂ ਵੱਧ ਛੇ ਮਹੀਨੇ ਰਹਿ ਜੂ, ਪਰ ਸੁਧਰਨ ਵਾਲੀ ਚਾਚ ਤਾਂ ਇਹ ਹੈ ਨਹੀਂ।
ਚੱਲ ਕੋਈ ਨਾ ਭੂਆ, ਮੈਨੂੰ ਪਤਾ ਤੈਨੂੰ ਬਹੁਤ ਗੁੱਸਾ ਮੰਮੀ ਤੇ। ਵੈਸੇ ਯਕੀਨ ਤਾਂ ਛੇਤੀ ਛੇਤੀ ਸਾਨੂੰ ਵੀ ਨਹੀਂ ਆਉਂਦਾ, ਸਾਨੂੰ ਵੀ ਸਾਰਾ ਕੁਝ ਹੀ ਪਤਾ ਲੱਗ ਗਿਆ ਭੂਆ, ਜਿੰਨਾ ਕੁਝ ਵੀ ਹੋਇਆ। ਜਿਹੜੇ ਜਿਹੜੇ ਸਾਡੇ ਦੁਸ਼ਮਣ ਸੀ ਸਾਰੇ ਅਸੀਂ ਜੇਲ੍ਹ 'ਚ ਕਰਾ ਤੇ, ਜਿਹੜੇ ਸਾਡੇ ਨਾਲ ਬੁਰੀਆਂ ਕਰਦੇ ਸੀ ਜਾਂ ਜਿਨ੍ਹਾਂ ਨੇ ਸਾਡੇ ਮਨਾਂ 'ਚ ਇੱਕ ਦੂਜੇ ਲਈ ਫਰਕ ਪਾਇਆ ਸੀ, ਤੇ ਮੰਮੀ ਨੂੰ ਸਾਨੂੰ ਸਾਰੇ ਹੀ ਪਤਾ ਲੱਗ ਗਿਆ। ਪਰ ਹੁਣ ਕੀ ਕਰੀਏ ਵੀ ਐ ਘਰੋਂ ਵੀ ਨਹੀਂ ਕੱਢੀ ਜਾਂਦੀ। ਬਾਕੀ ਮੰਮੀ ਦੀਆਂ ਮਾਫੀਆਂ ਮੰਗ ਲਈਆਂ।
ਉਹ ਆਖਰ ਨੂੰ ਤਾਂ ਹੈਗੀ ਤਾਂ ਮਾਂ ਹੀ ਆ ਨਾ ਫਿਰ, ਉਹੀ ਗੱਲ ਫਿਰ।
ਨਾਲੇ ਭੂਆ ਤੁਸੀਂ ਤਾਂ ਗੇੜਾ ਹੀ ਨਹੀਂ ਮਾਰਦੇ ਸਾਡੇ ਕੋਲ, ਤੁਸੀਂ ਤਾਂ ਸਾਡੇ ਰਿਸ਼ਤੇਦਾਰ ਹੋ ਇਕੱਲੇ, ਹੁਣ ਤੁਸੀਂ ਵੀ ਨਹੀਂ ਸਾਡੇ ਕੋਲ ਆਉਂਦੇ।
ਕੀ ਕਰਾਂ ਪੁੱਤ, ਆਉਣ ਨੂੰ ਤਾਂ ਬਥੇਰਾ ਜੀ ਕਰਦਾ ਆ। ਤੇਰੀ ਮਾਂ ਤਾਂ ਮੂਹਰੋਂ ਦੇਖ, ਪਹਿਲਾਂ ਆਈ ਸੀ, ਮੈਂ ਤੇਰੇ ਸਾਹਮਣੇ ਕੀ ਕੁਛ ਹੋਇਆ, ਫਿਰ ਮੈਂ ਤਾਂ ਹੀ ਨਹੀਂ ਆਉਂਦੀ ਭਾਈ ਵੀ ਚੱਲ ਕਾਹਨੂੰ ਐਵੇਂ ਬੰਦੀ।
ਭੂਆ ਚੱਲ ਮਾਂ ਨੂੰ ਨਾ ਸਾਦੀ, ਸਾਨੂੰ ਤਾਂ ਫੋਕਾ ਹੰਕਾਰਾ ਮਾਰ ਦਿੰਦੀ ਵਿਆਹ ਦਾ ਹੈ, ਨਾਲੇ ਅਸੀਂ ਵਿਆਹ ਦੇਖ ਲੈਂਦੇ, ਕਿੰਨਾ ਟਾਈਮ ਹੋ ਗਿਆ।
ਨਾਲ ਨਾਨਕ ਸ਼ੱਕ ਭਰ ਕੇ ਆਉਂਦੇ ਲੈ ਹੈ ਭੂਆ।
ਹੋਰ ਹੁਣ
ਚੱਲ ਕੋਈ ਨਾ, ਆਪਾਂ ਵਿਆਹ ਦੀ ਲੋਹੜੀ ਮਨਾਵਾਂਗੇ, ਉਦੋਂ ਬੁਲਾਉਂ ਸੋਨੂੰ।
ਹਾਂ
ਆਹੋ, ਨਾਲੇ ਨਾਨਕ ਸ਼ੱਕ ਧਾਰ ਰਹੇਗੀ ਸਾਡੇ ਸਿਰ ਹੈ, ਉਦੋਂ ਦੇਖ ਕੇ ਆਵਾਂਗੇ।
ਤੇ ਹੋਰ ਕੀ ਆ ਭੂਆ, ਤੇਰਾ ਘਰ ਆ ਹੈ, ਤੇਰਾ ਵੀ ਹਿੱਸਾ ਇਸ ਜ਼ਮੀਨ 'ਚ, ਤੇ ਨਾਨਕ ਸ਼ੱਕ ਕਿਉਂ ਨਾ ਭਰਵਾਵੇਂ ਤੂੰ ਹੈ?
ਦੇਖ ਪੁੱਤ ਦੇਖ, ਮੈਂ ਤਾਂ ਸਾਰੇ ਘਰ ਸਿੱਖ ਨੂੰ ਚੁੱਪ ਕਰ ਗਈ। ਤੇਰੀ ਮਾਂ ਤੋਂ ਕਦੇ ਸਾਰੀ ਉਮਰ ਚ ਚੁੰਨੀ ਨਹੀਂ ਸਰੀ ਮੈਨੂੰ ਸਿਰ ਦੀ, ਹੈਂ, ਲੜ ਕੇ ਤੋਰਦੀ, ਜੇ ਕਦੇ ਇੱਧਰ ਆ ਵੀ ਜਾਂਦੀ ਤੁਹਾਡੇ ਕਿ ਨਹੀਂ ਕਲੇਸ਼ ਹੀ ਕਰਦੀ ਹੁੰਦੀ ਫੇਰ।
ਨਾਲੇ ਭੂਆ ਪਹਿਲਾਂ ਤਾਂ ਮਾਂ ਹੱਥ ਮੁਖਤਿਆਰੀ ਸੀ, ਠੀਕ ਹੈ, ਹੁਣ ਹੈਗੀ ਆ ਸਾਡੇ ਦੋਵਾਂ ਹੱਥ, ਠੀਕ ਹੈ।
ਹਾਂ
ਅਸੀਂ ਤਾਂ ਜਿਵੇਂ ਵਰਤਣਾ ਆਪਦੇ ਰਿਸ਼ਤੇਦਾਰ ਨਾਲ ਵਰਤਾਂਗੇ, ਸਿੱਧੀ ਜੀ ਗੱਲ ਇਹ।
ਹਾਂ ਅਸੀਂ ਤਾਂ ਵਰਤਾਂਗੇ ਭੂਆ, ਬਸ ਤੂੰ ਸਾਡੇ ਨਾਲ ਵਰਤਿਆ ਕਰ, ਲਾਡੀ ਵੀ ਤੇਰੇ ਨਾਲ ਵਰਤੂਗਾ, ਮੈਂ ਵੀ ਤੇਰੇ ਨਾਲ ਵਰਤੂੰਗੀ।
ਹਾਂ ਨਾ
ਚੰਗਾ ਪੁੱਤ, ਜਿਉਂਦੇ ਰਹੋ, ਸ਼ਾਬਾਸ਼ ਏ ਤੁਹਾਡੇ, ਤੁਸੀਂ ਮੇਰਾ ਇੰਨਾ ਮਾਣ ਰੱਖਦੇ ਹੋ। ਜੇ ਤੁਸੀਂ ਕਿਉਂ ਨੇ ਫੇਰ ਕਿਉਂ ਨਹੀਂ ਆਉਂਗੀ ਮੈਂ।
ਤੇ ਹੋਰ ਹੁਣ ਨਾਲੇ ਫੁੱਫੜ ਨੂੰ ਲੈ ਕੇ ਆਉਣਾ ਸੀਗਾ। ਨੂੰਹ ਕਿਵੇਂ ਚੰਗੀ ਆ ਹੁਣ?
ਵਧੀਆ ਹਲੇ ਤਾਂ, ਫੇਰ ਅੱਗੇ ਪਤਾ ਲੱਗੂਗਾ ਹੈ ਨਾ, ਹਲੇ ਤਾਂ ਵਧੀਆ ਹੈ।
ਹੈਂ?
ਪਰਤੇ ਤੋਂ ਪਤਾ ਲੱਗ ਫੁੱਫੜ ਦਾ ਤੇਰਾ ਨਹੀਂ ਪਤਾ ਲੱਗਦਾ ਵੜਦਾ ਗੇੜਾ ਮਾਰੀ ਜਾਂਦਾ। ਮੈਂ ਤਾਂ ਕੱਟੀ ਕਹਿੰਦੀ ਆ ਉਹਨੂੰ, ਲੜਾਈ ਕਰਦਾ ਤੈਨੂੰ ਪਤਾ ਤਾਂ ਹੈ।
ਹਾਂ,
ਮੈਂ ਤੁਹਾਨੂੰ ਵੀ ਚਾਹ ਲੈ ਕੇ ਦਿੰਦੀ ਹਾਂ।
ਸਵਾਈ ਵਾਲਾ ਕਪਾ ਫੁੱਫੜ ਤਾਂ ਅੱਲਾ।
ਹੋਰ ਐ ਨਹੀਂ ਪਤਾ ਪੰਕਰੇ ਧਰਨੇ ਵਾਲਿਆਂ ਨੂੰ ਵਗ ਜੇ, ਐ ਨਹੀਂ ਪਤਾ ਕਿੱਥੇ ਵਗ ਜੇ ਕਿੱਥੇ ਨਾ। ਇੱਕ ਵਾਰੀ ਉੱਥੇ ਡਿੱਗ ਗਿਆ, ਰੁੜ ਜਾਣਾ, ਮਹੀਨਾ ਉੱਠਿਆ ਨਹੀਂ ਗਿਆ ਫਿਰ।
ਹੁਣ ਤਾਂ ਧਿਆਨ ਰੱਖਿਆ ਕਰ ਹੁਣ ਹੈ।
ਕੀ ਧਿਆਨ ਰੱਖਾਂ, ਉਹ ਤਾਂ ਖੜਦਾ ਹੀ ਨਹੀਂ, ਗਾਲਾਂ ਕੱਢਣ ਲੱਗ ਜਾਂਦਾ।
ਤੇ ਲੱਤ ਜੀ ਕਿਵੇਂ, ਠੀਕ ਹੈ ਭੂਆ ਤੇਰੀ ਹੁਣ?
ਹਾਂ ਹੁਣ ਤਾਂ ਠੀਕ। ਹਮ।
ਅੱਛਾ ਚੱਲ ਵਧੀਆ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਅ, ਸਤਿ ਸ਼੍ਰੀ ਅਕਾਲ, ਬਿੱਕਰ ਬੋਲਦਾ ਬਈ?
ਹਾਂਜੀ ਹਾਂਜੀ।
ਆ ਮੈਂ ਤਾਂ ਨਾ ਬਸ ਉਹੀ ਪੁੱਛਦੀ ਸੀ, ਮੈਂ ਕਿਹਾ ਕੋਈ ਹੋਈ ਉਹਨਾਂ ਨਾਲ ਮੁੰਡੇ ਵਾਲਿਆਂ ਨਾਲ ਗੱਲ ਤੇਰੀ?
ਹਾਂਜੀ, ਮੈਂ ਗੱਲਬਾਤ ਕਰਿਆ ਜਾਇਆ ਉਹਨਾਂ ਕੋਲੇ, ਮੈਂ ਆਪਣੀ ਗੁੱਡੀ ਦੀ ਫੋਟੋ ਦਿਖਾਤੀ, ਨਾਲੇ ਤੁਹਾਡੇ ਬਾਰੇ ਸਾਰਾ ਕੁਝ ਦੱਸਤਾ ਜੀ।
ਹਾਂ। ਅੱਛਾ। ਹਾਂ, ਕੀ ਕਹਿੰਦੇ ਫਿਰ?
ਉਹ ਕੋਈ ਨਹੀਂ, ਆਪਾਂ ਤੁਹਾਡੀ ਉਹ ਕਰ ਦਾਂਗੇ ਜੀ, ਕਿਸੇ ਦਿਨ ਰੱਖ ਕੇ ਹਾਂਜੀ ਉਹ ਕਰਦਾ ਗੱਲ ਉਹਨਾਂ ਨੂੰ ਪੱਕੀ ਹੈ। ਉਹਨਾਂ ਬਸ ਉਹਨਾਂ ਨੇ ਇੱਕ ਹੀ ਮੰਗ ਸੀ, ਕਹਿੰਦੇ ਕੁੜੀ ਸਿਆਣੀ ਹੋਵੇ ਤੇ ਕੰਮ ਕਰਦੀ ਹੋਵੇ। ਉਹ ਮੈਂ ਜ਼ਿੰਮੇਵਾਰੀ ਲੈ ਲਈ, ਮੈਂ ਇਹ ਤੁਸੀਂ ਇਹ ਗੱਲ ਦੀ ਚਿੰਤਾ ਹੀ ਨਾ ਕਰੋ ਜੀ।
ਹਾਂ। ਅੱਛਾ, ਵੀ ਮਤਲਬ ਉਹਨਾਂ ਨੇ ਹਾਂ ਕਰਤੀ।
ਹਾਂ ਕਿਰਾਂ ਪੂਰੀ ਹਾਂ ਗੀ, ਪੱਚੀ ਕਿੱਲੇ ਵਾਹਣ ਆਈ, ਬਾਕੀ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਹੈਗਾ।
ਹਾਂ, ਠੀਕ ਹੈ, ਚਲ ਉਹ ਤਾਂ ਕੋਈ ਨਹੀਂ, ਜੇ ਆਪਾਂ ਨੂੰ ਕੋਈ ਪੱਚੀ ਤੋਂ ਕੋਈ ਕਿੱਲਾ ਦੋ ਕਿੱਲੇ ਘੱਟ ਹੋਊ, ਉਹ ਵੀ ਕੋਈ ਗੱਲ ਨਹੀਂ। ਚੱਲ ਬਸ ਐਂ ਹੈਗਾ ਵੀ ਮੁੰਡਾ ਖਾਂਦਾ ਪੀਂਦਾ ਨਾ ਹੋਵੇ ਭਾਈ, ਕੋਈ ਨਸ਼ਾ ਪੱਤਾ ਨਾ ਕਰਦਾ ਹੋਵੇ।
ਉਹਦੀ ਜ਼ਿੰਮੇਵਾਰੀ ਮੇਰੀ ਹੈ, ਤੁਹਾਨੂੰ ਆਖਤਾ ਜੀ, ਖਾਂਦਾ ਪੀਂਦਾ ਕੁਛ ਨਹੀਂ, ਬਸ ਮਾਂ ਪੁੱਤ ਆ ਉਹ, ਹੋਰ ਕੋਈ ਵੱਡਾ ਟੱਬਰ ਟੀਰ ਨਹੀਂ ਉਹਨਾਂ ਦੇ ਕੋਈ ਬਾਹਲਾ ਵੱਡਾ।
ਹਨਾ। ਹਾਂ। ਹਾਂ, ਬਸ ਫਿਰ ਆਪਣੇ ਬੰਨਿਓ ਵੀ ਕੁੜੀ ਬੰਨਿਓ ਕੋਈ ਲਾਂਭਾ ਨਹੀਂ ਆਉਣਾ ਹੈਗਾ। ਤੇ ਫਿਰ ਤੂੰ ਉਹਦੀ ਮੁੰਡੇ ਦੀ ਫੋਟੋ ਫੂਟੋ ਭੇਜ ਦਿੰਦਾ ਸਾਨੂੰ, ਫਿਰ ਮੈਂ ਘਰੇ ਦਿਖਾ ਦਿੰਦੀ ਲਾਡੀ ਨੂੰ ਨਾਲ ਕੁੜੀ ਨੂੰ।
ਚਲੋ ਠੀਕ ਹੈ ਜੀ, ਮੈਂ ਫੋਟੋ ਤੁਹਾਨੂੰ ਭੇਜ ਦਿੰਦਾ ਤੇ ਤੁਸੀਂ ਕਰ ਲਿਓ ਰਾਏ ਬਾੜੀ, ਫਿਰ ਆਪਾਂ ਗ- ਅਹ ਦੋਨੇ ਘਰਾਂ ਨਾਲ ਕਰਕੇ ਗੱਲਬਾਤ ਫਿਰ ਇੱਕ ਦਿਨ ਰੱਖ ਲਾਂਗੇ ਆਪਾਂ, ਦੇਖਾ ਦਿਖਾਈ ਦਾ ਕਰ ਲਾਂਗੇ ਹੈਂ।
ਹਾਂ ਹਾਂ ਠੀਕ ਹੈ, ਚਲ ਆਏਗਾ ਵੀ ਜਿੰਨਾ ਛੇਤੀ ਹੋ ਜੇ ਹਨਾ, ਚੱਲ ਚੰਗਾ ਹੀ ਆ। ਹੁਣ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਭਾਈ ਲੋਕ ਭਾਨੀ ਮਾਰ ਵੀ ਬਹੁਤ ਤੁਰੇ ਫਿਰਦੇ ਹੈਗੇ ਹਨਾ।
ਨਾ ਨਾ ਨਾ, ਕੋਈ ਨਹੀਂ, ਮੇਰੇ ਵੀ ਮੇਰੇ ਵੱਲੋਂ ਕੋਈ ਢਿੱਲ ਨਹੀਂ। ਫਿਰ ਜੇ ਬਾਹਲੀ ਕਾਹਲੀ ਕਰਦਾ ਫਿਰ ਅਗਲਾ ਕੋਈ ਐਂ ਸ਼ੱਕ ਜਿਹਾ ਕਰ ਦਿੰਦਾ ਵੀ ਕਾਹਲੀ ਕੀ ਹੈ।
ਹਾਂ ਹਾਂ, ਨਹੀਂ ਉਹ ਤਾਂ ਠੀਕ ਹੈ, ਬਸ ਪੁੱਤ ਬਣ ਕੇ ਤੈਨੂੰ ਵੀ ਐਂਗਾ ਵੀ ਕਿਸੇ ਲਵੇ ਕੋਈ ਭਾਫ ਹੀ ਨਾ ਕੱਢੀ, ਚੰਗਾ।
ਹਾਂ, ਨਾ ਨਾ, ਆਪਾਂ ਹੋਰ ਲਵੇ ਕਿਹਦੇ ਲਈ ਗੱਲ ਕਰਨੀ ਹੈ ਜੀ ਹੈਂ।
ਹਾਂ ਬਸ ਮੈਂ ਵੀ ਨਹੀਂ ਕਿਸੇ ਕੋਲੇ ਗੱਲ ਕਰਦੀ ਹੈਗੀ, ਬਸ ਮੈਨੂੰ ਐਂਗਾ ਵੀ ਚੱਲ ਆਪਣਾ ਚੁੱਪ ਗੜੁੱਪ ਚ ਭਾਈ ਪੂਰ ਚੜ ਜੇ, ਜਿੰਨਾ ਚਿਰ ਗੱਲ ਕੋਈ ਸਿਰੇ ਨਹੀਂ ਲੱਗਦੀ ਆਪਾਂ ਕੁੜੀ ਨੂੰ ਤੋਰਦੇ ਨਹੀਂ, ਉਹਨਾਂ ਚਿਰ ਮੈਨੂੰ ਤਾਂ ਐਂਗਾ ਵੀ ਬਸ ਕੋਈ ਭਾਫ ਨਾ ਨਿਕਲੇ ਬਾਰੇ।
ਨਾ ਨਾ, ਕੋਈ ਨਹੀਂ, ਚੱਲ ਮੈਂ ਫੋਟੋ ਤੁਹਾਨੂੰ ਭੇਜ ਦਿੰਦਾ, ਚੰਗਾ ਜੀ ਹੈਂ, ਤੁਸੀਂ ਦੇਖ ਲਿਓ ਹੈਂ।
ਹਾਂ ਹਾਂ ਉਹ ਭੇਜ ਦੇ। ਹਾਂ ਹਾਂ ਚੰਗਾ।
ਹਾਂ, ਠੀਕ ਠੀਕ, ਓਕੇ ਜੀ।
ਸ਼ੁਕਰ ਹੈ ਪਰਮਾਤਮਾ ਤੇਰਾ, ਜੇ ਕੋਈ ਗੱਲ ਕਹਾਣੀ ਸਿਰੇ ਲੱਗੀ ਹੈ। ਚੱਲ ਦੇਖਦੇ ਆ ਮੁੰਡਾ ਕਿਹੋ ਜਿਹਾ।
ਬੇਬੇ ਕੀ ਕਰੀ ਜਾਨੀ ਆ?
ਕੁੜੇ ਪਤਾ
ਧੁੱਪੇ ਮੱਚਦੀ ਫਿਰਦੀ ਆ।
ਆ ਪੁੱਤ ਗਊ ਨੂੰ ਪੇੜਾ ਚਾਰਦੀ ਸੀਗੀ।
ਅੱਛਾ।
ਹਾਂ, ਤੇ ਹੋਰ ਠੀਕ ਆ?
ਤੇ ਹਾਂ ਠੀਕ ਆ। ਮੈਂ ਤਾਂ ਤਾਂ ਪੁੱਛ ਲਿਆ, ਮੈਂ ਕਿਹਾ ਬੇਬੇ ਪਤਾ ਨੀ ਗਰਮੀ ਚ ਕੀ ਕਰੀ ਜਾਂਦੀ ਆ।
ਕੁੜੇ ਪੁੱਤ, ਧੀਆਂ ਪੁੱਤਾਂ ਮਾਰੇ ਆਪਾਂ ਸੌ ਸੌ ਕਰ ਦਿਆਂਗੇ।
ਹਾਂਜੀ।
ਇਹ ਤਾਂ ਨਾ ਮੈਨੂੰ ਬਾਬੇ ਨੇ ਦੱਸਿਆ ਸੀਗਾ, ਕਹਿੰਦਾ ਸੱਤ ਦਿਨ ਪੇੜਾ ਚਾਰਦੀ ਵੀ ਤੇਰੇ ਪੁੱਤ ਨੂੰ ਵਧੀਆ ਰਿਸ਼ਤਾ ਮਿਲੂਗਾ।
ਅੱਛਾ। ਅੱਛਾ। ਹਲੇ ਕਿਤੇ ਕੀਤਾ ਨੀ ਗਾ, ਮੰਗਿਆ ਨੀ?
ਮੰਗਿਆ ਤਾਂ ਪੁੱਤ ਬਸ ਮੰਗਿਆ ਵਰਗਾ ਹੀ ਹੈਗਾ, ਦੇਖ ਦਿਖਾਈ ਜੀ ਹੋਈ ਜਾਂਦੀ ਆ।
ਅੱਛਾ, ਕਿੱਥੇ?
ਇੱਥੇ ਆਹ ਉੱਚੇ ਪਿੰਡ ਜਿਹੜਾ ਸਰਦਾਰਾਂ ਦਾ ਗਾ, ਉਹਦੇ ਨਾਲ ਭਰਾ ਨਕਾਸ਼ ਆ ਪੁੱਤ।
ਕੀ ਨਾਮ ਹੈ? ਅੱਛਾ, ਉਹਨਾਂ ਦੇ।
ਹਾਂ ਹਾਂ ਪੁੱਤ, ਉਹਨਾਂ ਦੇ ਹੈਗਾ।
ਅੱਛਾ, ਪੱਚੀ ਕਿੱਲੇ ਤੇਰੇ ਮੁੰਡੇ ਨੂੰ ਜ਼ਮੀਨ ਦੇ ਆਉਂਦੇ ਆ, ਕਿੰਨਾ ਸੋਹਣਾ ਸੁਨੱਖਾ ਤੇਰਾ ਮੁੰਡਾ ਹੈ। ਤੇ ਉਹ ਮੋਟੀ ਜਿਹੀ ਕੁੜੀ ਨੂੰ?
ਕਿਉਂ? ਹਾਂ, ਮੋਟੀ ਜਿਹੀ ਕੁੜੀ ਆ, ਭਾਰੀ ਜੀ ਪੁੱਤ।
ਅੱਛਾ, ਉਹ ਤਾਂ ਪਹਿਲਾਂ ਵੇਚੀ ਬੁੱਚੀ ਸੀ ਕਿਸੇ ਨੂੰ।
ਅੱਛਾ, ਵੇਚੀ ਸੀਗੀ
ਹਾਂਜੀ, ਉਹ ਤਾਂ ਵੇਚੀ ਬੁੱਚੀ ਸੀ ਕਿਸੇ ਨੂੰ ਪਹਿਲਾਂ।
ਕੁੜੇ? ਫੇਰ ਸਾਨੂੰ ਤਾਂ ਪੁੱਤ ਦੱਸਿਆ ਹੀ ਨਹੀਂ ਕਿਸੇ ਨੇ।
ਤੇ ਫਿਰ ਤੁਸੀਂ ਪਤਾ ਕਰੋ ਨਾ।
ਕੋਈ ਨਹੀਂ, ਮੈਂ ਤਾਂ ਅੱਜ ਹੀ ਫੋਨ ਲਾਉਣੀ ਵਿਚੋਲੇ ਨੂੰ।
ਪੁੱਛ ਦੱਸ ਕਰ ਤੁਸੀਂ, ਹਾਂ ਪੁੱਛ ਦੱਸ ਕਰੋ।
ਹਾਂ ਕੋਈ ਨਹੀਂ, ਆ ਜਾਨੀ ਆ ਮੈਂ ਫਿਰ ਲਾਉਣੀ ਆ ਫੋਨ ਵਿਚੋਲੇ ਨੂੰ।
ਹਾਂਜੀ, ਪੁੱਛ ਦੱਸ ਕਰੋ।
ਵੇਚੀ ਸੀਗੀ ਲੈ, ਵਿਚੋਲੇ ਨੇ ਕਿਹੜੀ ਕਰੀ ਸਾਡੇ ਨਾਲ?
ਹਾਂਜੀ। ਬਸ ਆਈ ਆ ਜੀ, ਪਤਾ ਨੀ ਲੱਗਦਾ, ਤੁਸੀਂ ਆਪਦੀ ਪੁੱਛ ਦੱਸ ਕਰਕੇ ਫੇਰ ਕਰੋ ਜੀ।
ਨਾ ਕੋਈ ਨਹੀਂ ਪੁੱਤ, ਮੈਂ ਅੱਜ ਪੁੱਛਦਾ ਸੀ ਕਰਦੀ, ਵਿਚੋਲੇ ਨੂੰ ਲਾਉਣੀ ਆ ਫੋਨ ਜਾ ਕੇ।
ਤੁਸੀਂ ਵੀ ਵੀ ਆਪਦੀ ਪੁੱਛ ਦੱਸ ਕਰਿਓ ਜੀ।
ਪੁੱਤ ਮੈਂ ਤੈਨੂੰ ਆ ਕਹਿੰਦੀ ਵੀ ਤੈਨੂੰ ਕੀ ਪਤਾ?
ਮੇਰੀ ਭੈਣ ਵਿਆਹੀ ਉੱਥੇ, ਮੈਨੂੰ ਤਾਂ ਪਤਾ ਹੈ, ਮੈਂ ਸੁਣਿਆ ਹੈ।
ਅੱਛਾ, ਤੁਹਾਡੀ ਰਿਸ਼ਤੇਦਾਰੀ ਆ ਉੱਥੇ?
ਹਾਂਜੀ ਹਾਂਜੀ, ਰਿਸ਼ਤੇਦਾਰੀ ਆ।
ਠੀਕ ਆ, ਚੱਲ ਫਿਰ ਮੈਂ ਤਾਂ ਕਰਦੀ ਆ ਵਿਚੋਲੇ ਨੂੰ ਫੋਨ।
ਹਾਂ, ਪੁੱਛ ਦੱਸ ਕਰਿਓ ਹਾਂ।
ਚੱਲ ਕੋਈ ਨਹੀਂ ਪੁੱਤ।
ਹਾਂ, ਉਹ ਤਾਂ ਪਹਿਲਾਂ ਵੇਚੀ ਵੀ ਸੀ।
ਲੈ ਭਾਈ, ਹੁਣ ਗੇੜਾ ਮਾਰ ਗਈ, ਜੇ ਚਾਹੇ ਰੱਬ ਨੇ ਤਾਂ ਦੁਬਾਰੇ ਦੇਖੀ ਜਾਊਗੀ, ਮਾਰੂ ਗੇੜਾ ਕੋਈ ਨੀ।
ਲੈ ਚਾਹਣ ਵਾਲੀ ਕਿਹੜੀ ਗੱਲ ਆ ਭੂਆ, ਜ਼ਰੂਰ ਆਈ। ਮੈਂ ਤਾਂ ਕਹਿੰਦਾ ਫੁੱਫੜ ਨੂੰ ਵੀ ਲੈ ਕੇ ਆਈ ਨਾਲ, ਤੇ ਨਾਲੇ ਆਪਣੇ ਰੌਕੀ ਨੂੰ ਤੇ ਰੌਕੀ ਦੀ ਨੂੰਹ ਨੂੰ ਲੈ ਕੇ ਆਈ, ਰੌਕੀ ਦੀ ਘਰ ਵਾਲੀ ਨੂੰ ਲੈ ਕੇ ਆਈ। ਸੱਚ
ਮੇਰੀ ਗੱਲ ਸੁਣ, ਉਹੀ ਗੱਲ ਹੈ, ਤੇਰਾ ਫੁੱਫੜ ਆ ਕੇ ਮੈਨੂੰ ਕੀ ਗੱਲ ਕਰਨ ਦੇਊ ਤੁਹਾਡੇ ਨਾਲ? ਉਹ
ਕੁਛ ਨਹੀਂ ਹੁੰਦਾ, ਅਸੀਂ ਗੱਲਾਂ ਕਰ ਲਾਂਗੇ, ਫੱਫੜ ਨੂੰ ਅੱਡ ਪ- ਬਿਠਾ ਦਾਂਗੇ, ਪੈਗ ਪਿਆ ਦਾਂਗੇ ਹੈ, ਤੂੰ ਸਾਡੇ ਨਾਲ ਬਹਿ ਕੇ ਗੱਲਾਂ ਕਰ ਲਈ।
ਕੋਈ ਨਾ, ਚੱਲ ਦੇਖੂੰਗੀ ਮੈਂ ਜੇ ਆਖੇ ਲੱਗਿਆ ਤਾਂ।
ਰੋਟੀ ਕਰਾਂਗੇ ਭੂਆ, ਤੂੰ ਲੈ ਕੇ ਆਈ।
ਚੰਗਾ ਚੰਗਾ ਜ਼ਰੂਰ। ਮੇਰੀ ਗੱਲ ਸੁਣ, ਬੁਰਾ ਤਾਂ ਮੰਨੀ ਨਾ ਮੇਰੀ ਗੱਲ ਦਾ, ਇਹਨੂੰ ਲੈ ਦੇ ਕੇ ਉਹਦੇ ਘਰੇ ਵੜਦੀ ਕਰਦੇ। ਧੀਆਂ ਬੁਰੀਆਂ ਲੱਗਦੀਆਂ ਉਹਨਾਂ ਨੇ ਮਾਪਿਆਂ ਦੇ ਬਾਰਗੇ ਬੈਠੇ ਆ। ਉਹ ਤਾਂ ਤੈਨੂੰ ਐ ਲੱਗੂ ਖਾਨੀ ਮੇਰੀ ਧੀ ਨੂੰ ਕਹਿੰਦੀ ਐ।
ਓਹੋ
ਦੇਖ ਬੇਸ਼ੱਕ ਮੇਰੀ ਗੱਲ ਰੁੱਖੀ ਲੱਗੇ ਤੈਨੂੰ, ਧੀਆਂ ਆਪਦੇ ਘਰੇ ਸੌਂਦੀਆਂ ਨੇ, ਤੂੰ ਕਿਹੜਾ ਹੁਣ ਆਈ ਨਹੀਂ।
ਜੀਤੀ ਭੈਣੇ, ਕਿਉਂ ਇਹੋ ਜਿਹਾ ਕੁਛ ਬੋਲਦੀ? ਤੈਨੂੰ ਪਤਾ ਨਾ ਉਹ ਜਵਾਕੜੀ ਕਿਹੜੇ ਹਾਲਾਤਾਂ ਚੋਂ ਨਿਕਲੀ ਹੈ। ਕੋਈ ਨਹੀਂ, ਉਹ ਤਾਂ ਮੈਨੂੰ ਫਿਕਰ ਹੈ ਵੀ ਇਹ ਮੈਂ ਬਗਾਨੇ ਘਰੇ ਤੋਰਨੀ ਹੈ।
ਉਹ ਕੋਈ ਨਹੀਂ ਭੂਆ, ਨਾਲੇ ਕਰਾਂਗੇ ਹੁਣ।
ਹੁਣ ਤੂੰ ਬੀਹੀ ਚ ਖੜ ਕੇ ਇਹੋ ਜਿਹੀਆਂ ਗੱਲਾਂ ਕਰੇਂਗੀ?
ਹਾਂ
ਕੋਈ ਨਹੀਂ,
ਹੁਣ ਫਿਕਰ ਮੈਨੂੰ ਵੀ ਅਜੇ ਪਤਾ ਲੱਗ ਗਿਆ ਵੀ ਤੇਰੀ ਧੀ ਬਾਰਗੇ ਬੈਠੀ ਐ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਤੈਥੋਂ ਵੱਧ ਸਾਨੂੰ ਫਿਕਰ ਹੈ, ਅਸੀਂ ਸਾਰਾ ਕੁਝ ਸੋਚੀ ਬੈਠੇ ਆ
ਹਾਂ
ਹਾਂ ਭੂਆ
ਉਹਦਾ।
ਚੱਲ
ਕਰਾਂਗੇ, ਕੋਈ ਨਹੀਂ, ਤੈਨੂੰ ਮੈਂ ਦੱਸੂਗਾ ਫਿਰ।
ਹਾਂ
ਹੈਂ, ਜਦੋਂ ਵਿਆਹ ਕੀਤਾ ਤੈਨੂੰ ਸੱਦਾਂਗੇ, ਤੂੰ ਤਾਂ ਨਹੀਂ ਸੱਦਿਆ ਸਾਨੂੰ।
ਚੰਗਾ ਪੁੱਤ, ਮੈਂ ਤਾਂ ਤੈਨੂੰ ਦੱਸਿਆ।
ਮੈਂ ਤੁਹਾਨੂੰ ਐਂ ਕਹਿੰਦੀ ਸੀ ਭੂਆ ਨੂੰ ਛੱਡ ਹੀ ਆਊ ਗੱਡੀ ਤੇ।
ਹੈ ਭੂਆ?
ਕੋਈ ਨਾ, ਤੁਰਦੀਆਂ ਬਥੇਰਾ, ਮੇਰੇ ਹੱਡ ਚੱਲਦੇ ਨੇ ਹਲੇ, ਵਗ ਜੂੰਗੀ ਤੁਰ ਕੇ।
ਲੈ ਭੂਆ ਦੱਸ, ਸੁੱਖ ਨਾਲ ਘਰੇ ਗੱਡੀ ਹੈਗੀ, ਲੈ ਤੁਰ ਕੇ ਜਾਏਂਗੀ ਤੂੰ?
ਕੋਈ ਨਾ ਕੋਈ ਨਾ, ਕੁਛ ਨਹੀਂ ਹੁੰਦਾ। ਆ ਤੇਰੀ ਮਾਂ ਫੇਰ ਨਾ ਕਹਦੇ ਕਿਤੇ ਵੀ ਭੂਆ ਨੂੰ ਗੱਡੀਆਂ ਚੜਾਈ ਫਿਰਦਾ।
ਨਾ ਨਾ,
ਨਹੀਂ ਨਹੀਂ ਭੂਆ, ਨਹੀਂ ਭੂਆ।
ਲੈ ਹਰੇਕ ਗੱਲ ਇਹਨੂੰ ਤਾਂ ਆਪ ਹੀ ਐ ਕਰਦੇ, ਇਹਨਾਂ ਗੱਲਾਂ ਦੇ ਕਾਹਦੇ ਮਖੌਲ ਨੇ?
ਮਖੌਲ ਕਰਦੀ ਆ।
ਕਿਉਂ ਹਰੇਕ ਗੱਲ ਤੇ ਟਕੋਰ ਲਾਉਣੀ ਹੁੰਨੀ ਐ?
ਚਲੋ
ਨਹੀਂ ਮੇਰੀ ਗੱਲ ਸੁਣ, ਭਰਜਾਈਆਂ ਨੂੰ ਮਖੌਲ ਨਹੀਂ ਕਰ ਸਕਦੇ।
ਹਾਂ ਚੱਲ ਕਰ ਲੈ ਭਾਈ, ਤੇਰਾ ਟਾਈਮ ਹੈਗਾ, ਕੋਈ ਨਹੀਂ, ਕਰ ਲੈ ਮਖੌਲ।
ਟਾਈਮ ਤਾਂ ਆਪਣਾ ਦੋਨਾਂ ਦਾ ਹੀ ਹੈ।
ਹਾਂ ਚੱਲ ਚੰਗਾ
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 ਚੰਗਾ ਭੂਆ, ਚੰਗਾ
ਭੂਆ ਜੀ।
ਚੰਗਾ,
ਚੰਗਾ ਭੂਆ।
ਚੰਗਾ, ਤੁਸੀਂ ਵੀ ਮਾਰ ਲਿਓ ਗੇੜਾ ਭਾਈ।
ਚੰਗਾ ਭੂਆ।
ਹਾਂ ਭੂਆ, ਜਲਦੀ ਆਵਾਂਗੇ।
ਹਾਂ ਹਾਂ ਆਵਾਂਗੇ ਭੂਆ, ਜ਼ਰੂਰ ਆਵਾਂਗੇ।
ਆ ਜੀ ਜਵਾਕਾਂ ਨੂੰ ਲੈ ਕੇ।
ਕੋਈ ਨਹੀਂ, ਕੋਈ ਨਹੀਂ, ਆ ਜਾਓ।
ਚੰਗਾ।
ਮੰਮੀ ਜੇ ਕੋਈ ਰਿਸ਼ਤੇਦਾਰ ਆਪਣਾ ਵਰਤਦਾ ਤਾਂ ਵਰਤ ਲੈਣਾ ਚਾਹੀਦਾ। ਚੱਲ ਭੂਆ ਦਾ ਸੁਭਾਅ ਰੁੱਖਾ, ਤੂੰ ਮਾੜਾ ਜਿਹਾ ਪਿਆਰ ਨਾਲ ਬੋਲ ਲਿਆ ਕਰ।
ਨਾ ਹੁਣ ਆਏ ਕਹਿ ਕੇ ਕਿ ਆ ਜੀ ਜਵਾਕਾਂ ਨੂੰ ਲੈ ਕੇ, ਕਿਹੜੇ ਮੂੰਹ ਨਾਲ ਜਾਊਂਗੀ? ਇੱਥੇ ਥੋੜਾ ਕੁਛ ਬੋਲ ਕੇ ਗਿਆ ਵੀ ਉੱਥੇ ਜਾ ਕੇ ਬੇਇੱਜ਼ਤੀ ਕਰਾਉਂਗੀ ਮੈਂ ਤੋਂ।
ਉਹ ਚੱਲ ਛੱਡ ਮਾਂ, ਛੱਡ ਵੀ ਦੇਈ ਹੁੰਦੀ ਆ ਗੱਲ, ਹੁਣ ਗਲੀ 'ਚ ਖੜ ਕੇ ਥੋੜੀ ਲੜਾਂਗੇ ਆਪਾਂ।
ਹਾਂ ਹਾਂ, ਛੱਡ ਦੇਈ ਦੀ ਹੁੰਦੀ ਹੈਗੀ ਨਾ। ਫਿਰ ਉਹਨੇ ਕੋਈ ਚੱਜ ਦੀ ਗੱਲ ਕੀਤੀ ਹੈ? ਮੈਨੂੰ ਇਹ ਦੱਸ ਦੇ, ਕਰੀ ਹੈ ਕੋਈ ਚੱਜ ਦੀ ਗੱਲ?
ਕੁਛ ਨਹੀਂ ਹੁੰਦਾ ਫਿਰ ਗੁੱਸਾ ਉਹਨਾਂ ਅਗਲੀ ਨੂੰ ਗੁੱਸਾ ਗਾ ਪਹਿਲਾਂ ਨਹੀਂ।
ਹਾਂ ਹਾਂ, ਸਦੋਂ ਹੀ ਉਹ ਇਹਦੀਆਂ ਐਂ ਪੁੱਗਦੀਆਂ ਆਈਆਂ ਨੇ।
ਐਡੀ ਵੱਡੀ ਗੱਲ ਕਹਿ ਗਈ ਉਹ ਮੈਨੂੰ, ਕਹਿੰਦੀ ਕਹਿੰਦੀ ਕਿ ਤੇਰੀ ਮਾਂ ਤੋਂ ਤਾਂ ਕਦੇ ਮੈਨੂੰ ਚੁੰਨੀ ਨਹੀਂ ਸਰੀ।
ਹਾਂ
ਹੈ,
ਹਾਂ, ਕੋਈ ਨਹੀਂ, ਕਹਿ ਤੈਨੂੰ ਰਾਣੀ ਹਾਰ ਕਾਲੇ ਕੇ ਪਾਉਣਗੇ, ਉਹਨਾਂ ਤੋਂ ਪਵਾ ਲਈ।
ਓਹੋ
ਉਹ ਛੱਡ ਵੀ ਦੇਈ ਹੁੰਦੀ ਆ ਮਾਂ ਗੱਲ।
ਹਾਂ।
ਜੀਤੀ, ਜੀਤੀ, ਜੀਤੀ ਕੀ ਹੋਇਆ?
ਕੀਤੀ
ਓਹੋ ਲੈ ਰੋਣ ਲੱਗ ਗਈ। ਰੋਣੀ ਕਾਹਤੋਂ ਆ?
ਚੁੱਪ ਕਰ ਭੈਣੇ, ਤੈਨੂੰ ਪਤਾ ਤਾਂ ਹੈ ਮਾਂ ਦੇ ਸੁਭਾਅ ਦਾ ਵੀ ਪਤਾ, ਭੂਆ ਦੇ ਸੁਭਾਅ ਦਾ ਵੀ ਪਤਾ, ਇਹਨਾਂ ਦੀ ਬਣਦੀ ਆਪਸ ਵਿੱਚ ਨਹੀਂ ਹੈਗੀ, ਠੀਕ ਹੈ? ਤੇ ਬੋਲ ਇਹ ਤੇਰੇ ਨਜਾਇਜ਼ ਨੂੰ ਜਾਂਦੀਆਂ।
ਤੈਨੂੰ ਮੇਰੀ ਗੱਲ ਸੁਣ, ਜੇ ਤੈਨੂੰ ਭੂਆ ਦੀ ਗੱਲ ਦਾ ਗੁੱਸਾ ਲੱਗਿਆ ਨਾ, ਹੈ ਭੂਆ ਉੱਤੋਂ ਤਾਂ ਸਖਤ ਆ ਪਰ ਅੰਦਰੋਂ ਨਰਮ ਹੈ, ਹੈ ਉਹ ਤੇਰਾ ਚੰਗਾ ਹੀ ਸੋਚਦੀ ਆ। ਚਲੋ ਮੈਨੂੰ ਪਤਾ ਉਹਨੇ ਗੱਲਾਂ ਬਾਤਾਂ ਸੁਣਾਤੀਆਂ ਹਨਾ, ਤੇ ਤੂੰ ਨਾ ਗੁੱਸਾ ਨਾ ਕਰੀ।
ਉਹ ਬਾਕੀ ਨਾਲੇ ਉਹਨੇ ਮਾੜੀ ਗੱਲ ਤਾਂ ਕਹੀ ਨਹੀਂ ਕੁਛ, ਤੈਨੂੰ ਤਾਂ ਨਹੀਂ ਮਾੜਾ ਕਿਹਾ ਉਹਨੇ, ਬਸ ਤੇਰਾ ਘਰ ਬੰਨਣ ਦੀ ਗੱਲ ਕਰੀ ਸੀਗੀ। ਉਹ ਤਾਂ ਜੇ ਹੁਣ ਆਪਾਂ ਵੀ ਸੋਚਾਂਗੇ ਅੱਗੇ। ਹੁਣ ਮੇਰੀ ਗੱਲ ਸੁਣ, ਹੁਣ ਸਾਰੀ ਉਮਰ ਤਾਂ ਤੂੰ ਵੀ ਨਹੀਂ ਇੱਥੇ ਬੈਠੀ ਰਹਿ ਸਕਦੀ।
ਜਿਹੜਾ ਵੀ ਆਉਂਦਾ ਬਸ ਮੇਰੇ ਵਿਆਹ ਦੀ ਗੱਲ ਤੋਰ ਲੈਂਦਾ, ਕੋਈ ਹੋਰ ਵੀ ਤਾਂ ਗੱਲ ਹੋ ਸਕਦੀ ਆ। ਨਾਲੇ ਭੂਆ ਤੇ ਕੀ, ਭੂਆ ਨੂੰ ਕੀ ਲੋੜ ਸੀ ਕਹਿਣ ਦੀ?
ਜੀਤੀ, ਮੇਰੀ ਗੱਲ ਸੁਣ, ਜਿਹੜੇ ਵੱਡੇ ਲੋਕ ਹੁੰਦੇ ਆ ਨਾ ਹਨਾ, ਉਹ ਉਹਨਾਂ ਨੂੰ ਇਹੀ ਹੁੰਦਾ ਵੀ ਧੀ ਆਪਦੇ ਘਰੇ ਜਾਵੇ, ਕਿਉਂ ਬੈਠੀ ਹੈ ਧੀ ਬਾਹਰ ਚ ਹਨਾ। ਹੁਣ ਆਪਾਂ ਪੜ੍ਹੇ ਲਿਖੇ, ਆਪਾਂ ਨੂੰ ਪਤਾ ਵੀ ਇਹ ਗੱਲਾਂ ਕੋਈ ਜ਼ਿਆਦਾ ਮਾਇਨੇ ਨਹੀਂ ਰੱਖਦੀਆਂ। ਜਿੰਨਾ ਟਾਈਮ ਤੇਰਾ ਮਨ ਨਹੀਂ ਹੈਗਾ, ਅਸੀਂ ਤੇਰੇ ਨਾਲ ਧੱਕਾ ਨਹੀਂ ਕਰਦੇ। ਪਹਿਲਾਂ ਤੇਰੇ ਨਾਲ ਬਹੁਤ ਧੱਕਾ ਹੋ ਚੁੱਕਿਆ। ਜਿਵੇਂ ਤੇਰਾ ਵੀਰ ਕਹੂਗਾ, ਜਿਵੇਂ ਤੂੰ ਕਹੇਂਗੀ, ਉਵੇਂ ਹੋਊਗਾ।
ਹਾਂ, ਨਾਲੇ ਤੂੰ ਐਂ ਦੱਸ, ਕਦੇ ਮੈਂ ਤੇਰੇ ਕੋਲ ਆ ਕੇ ਗੱਲ ਕੀਤੀ ਤੇਰੇ ਵਿਆਹ ਦੀ ਵੀ ਜੀਤੀ ਤੇਰੇ ਨਾਲ ਤੇਰਾ ਅਸੀਂ ਵਿਆਹ ਕਰਾਉਣਾ, ਠੀਕ ਹੈ, ਵੀ ਤੇਰਾ ਘਰ ਆ ਇਹ, ਜਿੰਨਾ ਚਿਰ ਮਰਜ਼ੀ ਇੱਥੇ ਤੂੰ ਰਹਿ, ਜੇ ਤੂੰ ਵਿਆਹ ਕਰਾਉਣਾ ਨਹੀਂ ਕਰਾਉਣਾ ਉਹ ਤੇਰਾ ਫੈਸਲਾ। ਅਸੀਂ ਆਪਦੇ ਆਪ ਕੁਛ ਤੇਰੇ ਨਾਲ ਧੱਕੇ ਨਾਲ ਨਹੀਂ ਕਰਦੇ ਵੀ ਤੇਰਾ ਅਸੀਂ ਵਿਆਹ ਕਰ ਦਾਂਗੇ, ਤੈਨੂੰ ਤੋਰ ਦਾਂਗੇ। ਤੂੰ ਬਸ ਸਿਰਫ ਮੇਰੀ ਗੱਲ ਸੁਣ, ਠੀਕ ਹੈ, ਆਹ ਉਦਾਸੀ ਛੱਡ ਦੇ, ਜਿਹੜੀ ਆ ਤੇਰੇ ਮੂੰਹ ਤੇ ਉਦਾਸੀ ਹੈ ਨਾ, ਇਹ ਨਹੀਂ ਚੰਗੀ ਲੱਗਦੀ।
ਤੈਨੂੰ ਪਤਾ ਤੂੰ ਹੱਸਦੀ ਕਿੱਡੀ ਸੋਹਣੀ ਲੱਗਦੀ ਆ, ਹੈ? ਔਰ ਰੋਂਦੀ ਜਮਾਂ ਨਹੀਂ ਸੋਹਣੀ ਲੱਗਦੀ। ਦੇਖੀ ਲੈ ਫੇਰ ਰੋ ਪਈ।
ਗੱਲ ਰੋਣ ਦੀ ਨਹੀਂ ਹੈਗੀ ਭਾਬੀ, ਮੰਮੀ ਵੀ ਕਹੀ ਜਾਂਦੀ ਤੇਰਾ ਰਿਸ਼ਤਾ ਦੇਖਣ ਆਏ ਸੀ, ਇਹ ਕਰਨ ਆਏ ਸੀ, ਉਹ ਕਰਨ ਆਏ ਸੀ, ਵੀ ਦੱਸ ਹਜੇ ਰੁਕ ਤਾਂ ਜਾਓ ਤੁਸੀਂ।
ਤੂੰ ਹਜੇ ਨਹੀਂ ਕਰਾਉਣਾ ਨਾ ਰਿਸ਼ਤਾ, ਮੈਂ ਬੈਠਾ, ਠੀਕ ਹੈ, ਮੈਂ ਆਪੇ ਕਹੂੰਗਾ ਮਾਂ ਨੂੰ ਜੇ ਅੱਜ ਤੋਂ ਬਾਅਦ ਤੇਰੇ ਕੋਲ ਕੋਈ ਗੱਲ ਵੀ ਕਰ ਗਈ ਵਿਆਹ ਦੀ।
ਨਾ।
ਮੇਰੀ ਗੱਲ ਸੁਣ, ਮੁੰਡਾ ਤੈਨੂੰ ਦਿਖਾਵਾਂਗੇ, ਜੇ ਤੈਨੂੰ ਪਸੰਦ ਆ ਫੇਰ ਰਿਸ਼ਤਾ ਕਰਾਂਗੇ। ਘਰ ਬਾਰ ਤੈਨੂੰ ਪੁੱਛ ਕੇ, ਤੈਨੂੰ ਸਾਰੀ ਚੀਜ਼ ਪੁੱਛ ਕੇ ਹੋਊਗੀ।
ਹਾਂ,
ਜੇ ਤੂੰ ਹਜੇ ਨਹੀਂ ਰਿਸ਼ਤਾ, ਤੂੰ ਨਹੀਂ ਹਜੇ ਵਿਆਹ ਕਰਾਉਣਾ, ਨਹੀਂ ਕਰਦੇ ਵਿਆਹ ਲੈ।
ਪਹਿਲਾਂ ਪਹਿਲਾਂ ਤੇਰੇ ਨਾਲ ਧੱਕਾ ਹੋਇਆ ਸੀ, ਤੈਨੂੰ ਵੇਚਤਾ ਸੀ ਨਾ ਮਾਮੇ ਨੇ, ਜੋ ਕੁਝ ਵੀ ਕਰਤਾ ਉਹ ਸਾਰਾ ਕੁਝ ਤੂੰ ਉਹ ਵਰਕੇ ਪਾੜ ਦੇ ਆਪਦੀ ਕਿਤਾਬ ਦੇ ਵਿੱਚੋਂ। ਗੱਲ ਸਿਰਫ ਇਹ ਆ, ਹੁਣ ਤੂੰ ਇਹ ਸੋਚ ਵੀ ਤੇਰੇ ਨਾਲ ਤੇਰਾ ਭਾਈ ਖੜਾ, ਤੇਰੀ ਭਰਜਾਈ ਖੜੀ ਹੈ, ਤੇਰੀ ਮਾਂ ਖੜੀ ਹੈ।
ਹੂੰ
ਗੱਲ ਸਿਰਫ ਇਹ ਹੈ ਕਿ ਹੁਣ ਅਸੀਂ ਚੰਗੀ ਤਰ੍ਹਾਂ ਦੇਖ ਪਰਖ ਕੇ ਪੂਰਾ ਵਧੀਆ ਘਰ ਲੱਭਾਂਗੇ ਕਿ ਸਾ ਮੇਰੀ ਭੈਣ, ਠੀਕ ਹੈ, ਵਧੀਆ ਘਰੇ ਜਾਵੇ, ਆਪਦੀ ਵਧੀਆ ਜ਼ਿੰਦਗੀ ਬਤੀਤ ਕਰੇ, ਠੀਕ ਹੈ ਨਾ?
ਹੂੰ ਚਲ ਹੱਸ ਕੇ ਦਿਖਾ ਦੇ ਆਪਦੇ ਭਰਾ ਨੂੰ ਫਿਰ ਹਨਾ।
ਹਾਂ, ਹਜੇ ਨਹੀਂ ਵਿਆਹ ਕਰਾਉਣਾ, ਬਸ ਠੀਕ ਹੈ ਫਿਰ, ਕੋਈ ਗੱਲ ਨਹੀਂ,
ਨਾ।
ਚਲ
ਪਰ ਜਿਹੜਾ ਵੀ ਕੋਈ ਆਉਂਦਾ ਹੁੰਦਾ ਉਹਨੂੰ ਕਹਿ ਦਿਆ ਕਰੋ ਵਿਆਹ ਦੀ ਗੱਲ ਨਾ ਤੋਰੇ ਕੋਈ।
ਚੱਲ ਚੰਗਾ, ਅਸੀਂ ਪਹਿਲੇ ਬਾਅਦ ਚ ਹੀ ਕਹਿ ਦਿਆ ਕਰਾਂਗੇ ਭਾਈ ਦੇਖੋ।
ਲਿਖ ਕੇ ਲਾ ਦਿਓ ਬਾਹਰ ਚ।
ਲਿਖ ਕੇ ਲਾ ਦਿੰਦੇ ਆ।
ਸਹੀ ਗੱਲ, ਲਿਖ ਕੇ ਲਾ ਲਾਂਗੇ ਬਾਅਦ ਚ ਵੀ ਸਾਡੀ ਕੁੜੀ ਨੂੰ ਵਿਆਹ ਦਾ ਨਾ ਕਹੋ।
ਕਮਲੀ,
ਇਹਨੂੰ ਕੁਝ ਖਾਣ ਨੂੰ ਤਾਂ ਲਿਆ ਦਿਓ ਜਵਾਕੜੀ ਨੂੰ।
ਕੀ ਲਿਆ ਕੇ ਦੇਵਾਂ?
ਪੁੱਛ ਲੈਣ ਕਿ ਗੋਲ ਗੱਪੇ ਖਾਣੇ ਆ ਕਿ ਦਹੀਂ ਭੱਲੇ ਖਾਣੇ ਆ, ਹੈ?
ਮੈਂ ਜਾਣਾ ਹੀ ਆ ਬਾਜ਼ਾਰ, ਹੈ ਕੀ ਲੈ ਕੇ ਆਵਾਂ?
ਕੀ ਖਾਣੇ?
ਅਮ, ਕੀ ਖਾਏਂਗੀ ਭਾਬੀ?
ਹਮ, ਮੈਂ ਤਾਂ ਕੁਝ ਵੀ ਖਾ ਲੂੰ ਜਿਹੜਾ ਕੁਝ ਤੂੰ ਮੰਗਾਏਂਗੀ।
ਚੱਲ ਫਿਰ ਮੈਂ ਜਾ ਕੇ ਕਹਿ ਦਿੰਦਾ ਭਾਈ ਨੂੰ ਵੀ ਕੁਛ ਵੀ ਦੇ ਦੋ। ਹੈਂ,
ਦੱਸ।
ਫੋਨ ਕਰਕੇ ਦੱਸ ਦਿਓ ਮੈਨੂੰ।
ਚੱਲ ਜਿਹੜਾ ਤੇਰਾ ਦਿਲ ਕੀਤਾ ਵੀਰੇ ਲੈ ਆਈ।
ਠੀਕ ਹੈ, ਠੀਕ ਹੈ।
ਚੱਲ ਤੂੰ ਐਂ ਦੇਖ ਲੈ ਵੀ ਤੇਰੇ ਨਾਲ ਤੇਰਾ ਭਰਾ ਕਿੰਨਾ ਖੁਸ਼ ਰਹਿੰਦਾ। ਤੂੰ ਨਾ ਉਦਾਸ ਨਾ ਹੋਇਆ ਕਰ, ਚੰਗਾ?
ਠੀਕ।
ਹਾਂ, ਖੁਸ਼ ਰਿਹਾ ਕਰ, ਅਸੀਂ ਵੀ ਤੇਰੇ ਤੋਂ ਬਿਨਾਂ ਪੁੱਛੇ ਕੋਈ ਕੰਮ ਨਹੀਂ ਕਰਦੇ।
ਠੀਕ ਹੈ।
ਚੱਲ ਮੈਂ ਮੰਮੀ ਨੂੰ ਦੇਖ ਕੇ ਆਵਾਂ, ਭੜਕੀ ਬੈਠੀ ਹੋਗੀ, ਭੂਆ ਨਾਲ ਲੜ ਕੇ ਹਟੀ ਆ।
ਵਿਕਰ, ਮੈਂ ਤੈਨੂੰ ਐਂ ਦੱਸਦੀ ਹੈਗੀ, ਸਾਨੂੰ ਤੇਰੇ ਤੇ ਕਿਰਾਇਆ ਉਮੀਦ ਨਹੀਂ ਸੀ ਸਾਡੇ ਨਾਲ ਤੂੰ ਐਡਾ ਧੋਖਾ ਕਰੇਂਗਾ।
ਕੀ ਕਰਿਆ ਮਾਸੀ, ਮੈਨੂੰ ਦੱਸੋ ਤਾਂ ਸਹੀ ਤੁਸੀਂ।
ਧੋਖਾ ਪੁੱਤ ਤੂੰ ਮੇਰੇ ਨਾਲ ਇਹ ਕਰੇਗਾ, ਉਹ ਕੁੜੀ ਨਾ ਵਿਆਹੀ ਨਾ ਮੰਗੀ ਹੈ।
ਵਿਆਹੀ ਨਾ ਮੰਗੀ ਕੁੜੀ ਸਿਆਣੀ, ਤੁਸੀਂ ਆਖਿਆ ਸਿਆਣੀ ਹੈ ਕੁੜੀ, ਹੋਰ ਕੀ ਚਾਹੀਦਾ?
ਹਾਂ, ਸਿਆਣੀ ਤਾਂ ਕੁੜੀ ਤੂੰ ਮੈਨੂੰ ਦੱਸਦਾ ਵੀ ਕੁੜੀ ਸਿਆਣੀ ਹੈਗੀ, ਤੇ ਉਹ ਤਾਂ ਵੇਚੀ ਹੋਈ ਸੀਗਾ। ਹਾਂ,
ਉਹ ਤੁਹਾਨੂੰ ਦੱਸਿਆ ਕਿਹਨੇ ਇਹ ਗੱਲ?
ਉਹ ਮੇਰੇ ਪਿੰਡ ਵਾਲੀ ਕੁੜੀ ਨੇ ਦੱਸਿਆਗਾ।
ਉਹ ਕਈ ਵਾਰ ਉਹਨਾਂ ਨਾਲ ਲੱਗਦੀ ਲੁਗਦੀ ਹੁੰਦੀ ਹੈ, ਬੰਦਾ ਕੋਲੋਂ ਬਣਾ ਕੇ ਕਰ ਦਿੰਦਾ। ਕਈ ਵਾਰ ਤੁਹਾਨੂੰ ਐ ਹੋਊਗਾ ਵੀ ਇਹ ਵੱਡੇ ਘਰ ਨਾਲ ਰਿਸ਼ਤਾ ਜੋੜੀ ਜਾਂਦੇ ਆ।
ਕਾਹਨੂੰ ਕਾਹਨੂੰ ਪੁੱਤ, ਮੈਨੂੰ ਉਹ ਕੁੜੀ ਨੇ ਸਾਰੀ ਸਹੀ ਗੱਲ ਦੱਸੀ ਹੈ। ਕਹਿੰਦੀ ਬੇਬੇ ਉਹ ਤਾਂ ਵੇਚੀ ਹੋਈ ਸੀਗੀ ਕੁੜੀ, ਕਹਿੰਦੀ ਤੈਨੂੰ ਕਿੱਥੇ ਫਸਾਈ ਜਾਂਦਾ ਉਹ ਮੁੰਡਾ।
ਉਹ ਕਿਵੇਂ ਵੇਚਣਗੇ? ਸਰਦਾਰਾਂ ਦਾ ਘਰ ਆ ਐਡਾ ਤਕੜਾ, ਉਹਨਾਂ ਨੂੰ ਵੇਚਣ ਦੀ ਕੀ ਲੋੜ ਆ? ਉਹਨਾਂ ਦੀ ਘਾਟ ਆ।
ਤੂੰ ਤੂੰ ਸਮਾਰ ਕੇ ਬਿੜਕ ਲੈ ਲਾ ਉਹ ਕੁੜੀ ਦੀ। ਮੈਂ ਤਾਂ ਸਾਡੇ ਨੇ ਕੁੜੀ ਨੇ ਦੱਸਤਾ ਮੈਨੂੰ, ਕਹਿੰਦੀ ਬੇਬੇ ਦੇਖੀ ਕਿਤੇ ਫਸ ਜੇ ਤੂੰ, ਤੂੰ ਸਾਡੇ ਨਾਲ ਚੰਗੀ ਨਹੀਂ ਕਰੇਗੀ, ਮੇਰੇ ਪੁੱਤ ਨੂੰ ਰੁਪਈਏ ਦਾ ਬਾਇਰ ਨਹੀਂਗਾ, ਤੂੰ ਕਿਹੜਾ ਸਾਡੇ ਨਾਲ ਧੋਖਾ ਕਰੀ ਜਾਨਾਗਾ?
ਮੈਂ ਮਾਸੀ, ਤੇਰੀ ਗੱਲ ਮੈਂ ਸਮਝਦਾ ਹਾਂ, ਮੈਂ ਤਾਂ ਇਹ ਗੱਲ ਸੁਣੀ ਨਹੀਂ, ਹੋ ਹੀ ਨਹੀਂ ਸਕਦੀ ਇਹ।
ਤੈਨੂੰ ਤਾਂ ਪੁੱਤ ਵਿਚੋਲਪਣਾਗਾ, ਤੂੰ ਤਾਂ ਕਰਾਉਣਾਗਾ ਹਨਾ, ਤੈਨੂੰ ਤਾਂ ਲਾਲਚ ਆ ਵੀ ਨਾਲੇ ਮੈਂ ਉਧਰੋਂ ਨੂੰ ਨਾਲੇ ਮੈਂ ਉਧਰੋਂ ਨੂੰ, ਮੇਰਾ ਪੁੱਤ ਕਾ ਫਸਾਈ ਜਾਨਾ ਤੂੰ ਹੈ।
ਹੈਂ?
ਮਾੜਾ ਮੋਟਾ ਕੁਛ ਤਾਂ ਸੋਚਣਾ ਸੀ ਤੂੰ ਵੀ ਮੈਂ ਸਾਰਾ ਦਿਨ ਇਹਨਾਂ ਦੇ ਘਰੇ ਆਉਣਾ ਜਾਨਾਗਾ, ਵੀ ਆਹ ਮੈਂ ਕੀ ਕਰੀ ਜਾਨਾ ਗੱਲ।
ਨਹੀਂ ਮਾਸੀ, ਤੂੰ ਸਮਾਰ ਕੇ ਹਜੇ ਸੋਚ ਲੈ ਹਾਂ ਡੂੰਘੇ ਮਨ ਨਾਲ।
ਡੂੰਘੇ ਮਨ ਨਾਲ ਸੋਚੀ ਜਾਨੀ ਆ ਭਾਈ, ਸਾਰੀ ਬਿੜਕ ਮੈਂ ਲਾਈ ਲਈ।
ਚੱਲ ਮੈਥੋਂ ਗਲਤੀ ਹੋ ਗਈ ਹੋਊ ਕੋਈ ਇੱਕ ਅੱਧੀ, ਕੁੜੀ ਬਹੁਤ ਨਰਮ ਆ, ਤੇਰੇ ਉਹ ਕਰੂ, ਬਹੁਤਾ ਕੰਮ ਕਰੂਗੀ।
ਕੱਲੇ ਕੰਮ ਨੂੰ ਕੀ ਕਰੂੰਗੀ ਮੈਂ, ਜਦੋਂ ਉਹ ਤਾਂ ਗਾਹਾਂ ਵੇਚੀ ਹੋਈ, ਜੇ ਮੇਰੇ ਘਰੇ ਨਾ ਖੜੀ ਉਹ ਫੇਰ।
ਉਹ ਨਹੀਂ ਵੇਚੀ ਜਾਂਦੀ ਇਹੀ ਜਿਹੀ ਗੱਲ ਕਿ ਸੌ ਕਿੱਲੇ ਵਾਲਾ ਕਿਵੇਂ ਵੇਚੂਗਾ? ਮਾਸੀ, ਤੂੰ ਆਪਦਾ ਦਿਮਾਗ ਤਾਂ ਲਾ ਦਿੱਤਾ, ਕਹਿੰਦੀ ਮਗਰ ਲੱਗ ਗਈ ਉਹਨਾਂ ਦੇ।
ਮਗਰ ਕੋਈ ਲੱਗੀ ਨਹੀਂ ਭਾਈ, ਮੈਂ ਸਾਰਾ ਮੈਨੂੰ ਬਿੜਕ ਲੱਗ ਗਈ ਗੱਲ ਦੀ, ਮੈਂ ਰਿਸ਼ਤਾ ਨਹੀਂ ਉਹ ਲੈਂਦੀ ਗੀ, ਜੇ ਕੋਈ ਹੈਗਾ ਤਾਂ ਚੱਜ ਦਾ ਹੋਰ ਕਰਾ।
ਮਾਸੀ, ਮੈਥੋਂ ਇੱਕ ਛੋਟੀ ਜਿਹੀ ਗਲਤੀ ਤਾਂ ਜ਼ਰੂਰ ਹੋ ਗਈ, ਕੁੜੀ ਵਿਆਹੀ ਸੀ, ਵੇਚੀ ਨਹੀਂ ਸੀਗੀ। ਉਹ ਇੱਕ ਸਾਲ ਰਹੀ ਹੈ। ਉਹ ਮੁੰਡਾ ਬੜਾ ਦਾਰੂ ਦੂਰੂ ਪੀਂਦਾ ਸੀ, ਨਸ਼ਾ ਪੱਤਾ ਕਰਦਾ ਸੀ, ਕੁੱਟਮਾਰ ਕਰਦਾ ਸੀਗਾ। ਉਦੋਂ ਅ, ਤਲਾਕ ਜ਼ਰੂਰ ਲਿਆ ਉਹਨਾਂ ਨੇ। ਇਹ ਗੱਲ ਤਾਂ ਹੋ ਸਕਦੀ ਹੈ, ਵੇਚੀ ਬੁੱਚੀ ਵਾਲਾ ਜਮੇ ਗੱਲ ਹੀ ਨਹੀਂ ਕੋਈ।
ਪੁੱਤ ਮੈਂ ਛੱਡੀ ਛੁੱਡੀ ਦਾ ਨਹੀਂ ਲੈਂਦੀ ਲੂੰਦੀ ਗੀ, ਪੱਚੀ ਕਿੱਲੇ ਮੇਰੇ ਪੁੱਤ ਨੂੰ ਬਾਹਣ ਦੇ ਹੁੰਦੇ ਝੋਟੇ ਦੇ ਸਿਰ ਵਰਗੇ, ਮੈਂ ਛੱਡੀ ਦਾ ਕਿਉਂ ਲਊਂਗੀ?
ਕਿਉਂ?
ਮੈਂ ਕੋਈ ਵਧੀਆ ਕੁੜੀ ਲਊਂਗੀ।
ਚੱਲ ਤੁਹਾਡੀ ਗੱਲ ਮੰਨ ਲਈ, ਵਧੀਆ ਕੁੜੀ ਹੈ, ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕੁੜੀਆਂ ਦਾ। ਜੇ ਕੋਈ ਵਧੀਆ ਕੁੜੀ ਨੇ ਕੰਮ ਨਹੀਂ ਕਰਨਾ। ਮੈਂ ਤੈਨੂੰ ਉਹਦੇ ਹਿਸਾਬ ਨਾਲ ਉਹ ਕਰਦੀ, ਨਰਮ ਪਰਿਵਾਰ ਉਹ ਹੈ ਤੇ ਨਰਮ ਤੁਸੀਂ ਹੋ। ਮੈਂ ਤੁਹਾਡਾ ਦੋ ਮਾਂ ਪੁੱਤ ਦਾ ਕਰਕੇ ਕਰਵਾਇਆ ਸੀਗਾ। ਮੈਂ ਵੀ ਇੱਥੇ ਛੋਟਾ ਪਰਿਵਾਰ ਹੈ, ਨਾਲੇ ਤਾਂ ਉਹ ਕੁੜੀ ਉਹ ਹੋ ਜੂ ਵਧੀਆ ਰਚ ਕੇ ਬਈ ਤੁਹਾਡੇ 'ਚ, ਨਾਲੇ ਤੁਸੀਂ ਨਰਮ ਹੋ। ਇੱਥੇ ਕੋਈ ਤੇਜ਼ ਤਰਾਰ ਆ ਗਈ, ਔਖਾ ਹੋ ਜੂਗਾ। ਮੈਂ ਤੁਹਾਨੂੰ ਦੇਖ ਕੇ ਕਰਾਇਆਗਾ।
ਨਾ ਨਾ ਭਾਈ, ਮੈਂ ਨਹੀਂ ਲੈਂਦੀ ਗੀ ਉਹ ਰਿਸ਼ਤਾ। ਜੇ ਕੋਈ ਗੱਲ ਆ, ਕੋਈ ਕੁਮਾਰੀ ਕੁੜੀ ਦਾ ਤੂੰ ਕਰਾਉਂਦਾ ਤਾਂ ਮੈਂ ਲੈ ਲੈਂਦੀ ਰਿਸ਼ਤਾ, ਤੂੰ ਤਾਂ ਹੁਣ ਕਿ ਵਿਆਹੀ ਸਾਲ ਆ ਗਈ, ਸਾਲ ਦੇ ਵਿਆਹੀ ਦਾ ਮੈਂ ਕਿਉਂ ਲਊਂਗੀ? ਪਹਿਲਾਂ ਮੇਰਾ ਕੁਮਾਰਾ ਪੁੱਤ ਹੈਗਾ।
ਉਹ ਐਂ ਤਾਂ ਫਿਰ ਜੇ ਹੁਣ ਜਿਹੜਾ ਵਿਆਹ ਜਾਂਦਾ ਫਿਰ ਮਾਸੀ ਉਹਦਾ ਹੁੰਦੇ ਨਹੀਂ ਰਿਸ਼ਤਾ ਹੈ।
ਉਹ ਭਾਈ ਉਹੇ ਜਿਹੇ ਹਿਸਾਬ ਨਾਲ ਹੁੰਦੇ ਰਿਸ਼ਤੇ ਵੀ।
ਤੈਨੂੰ ਮੈਂ ਦੱਸ ਦਿੰਨਾਗਾ, ਉਹ ਸੌ ਕਿੱਲੇ ਵਾਲੇ ਪੱਚੀ ਕਿੱਲੇ ਵਾਲੇ ਤਾਂ ਹੀ ਕਰਦੇ ਆ। ਤੈਨੂੰ ਮੈਂ ਸਹੀ ਗੱਲ ਕਰ, ਬਹੁਤ ਲੈਣ ਦੇਣ ਦੇਣਗੇ, ਹਜੇ ਸੋਚ ਲਾ ਮਾਸੀ ਤੇਰਾ ਘ-
ਨਾ ਨਾ ਨਾ, ਮੈਂ ਨਹੀਂ ਲੈਂਦੀ ਭਾਈ, ਮੈਂ ਨਹੀਂ ਲੈਂਦੀ ਗੀ ਉਹ। ਨਾ ਲੈਣ ਦੇਣ ਦੀ ਨਾ ਭਾਈ ਮੇਰੇ ਕੋਲ ਕੋਈ ਘਾਟ ਨਹੀਂ, ਸੁੱਖ ਨਾਲ ਰੱਬ ਦਾ ਦਿੱਤਾ ਮੇਰੇ ਘਰੇ ਬਥੇਰਾ ਕੁਛ ਹੈਗਾ, ਮੈਂ ਕਿ ਦਹਾਜੂ ਦਾ ਲਊਂਗੀ? ਸਿਆਣਿਆ ਬਿਆਣਾ ਮੁੰਡਾ, ਤੂੰ ਉਹੀ ਗੱਲ ਗਲਤੀਆਂ ਕਰਦਾ ਏਡੀਆਂ ਏਡੀਆਂ।
ਚੱਲ ਇੱਕ ਵਾਰੀ ਹੋਰ ਸੋਚ ਲਾ ਮਾਸੀ, ਮੈਂ ਤੈਨੂੰ ਕਹਿਣਾ।
ਨਾ ਭਾਈ, ਮੈਂ ਨਹੀਂ ਗਿਦਾ ਉਹ ਕਰਦੀ ਗੀ।
ਚੱਲ ਕੋਈ ਨਹੀਂ ਫਿਰ ਹੈਂ।
ਲੈ ਕਿੱਡਾ ਧੋਖਾ ਕਰਦਾ ਫਿਰਦਾ ਹੈਗਾ। ਤੂੰ ਐ ਸੋਚ ਵੀ ਐਡਾ ਇਹਨਾਂ ਦਾ ਘਰ ਬਾਰ ਹੈਗਾ, ਇੰਨਾ ਮੁੰਡੇ ਨੂੰ ਬਾਹਣ ਆਉਂਦਾਗਾ, ਗਰੀਬ ਇਹ ਵਿਚਾਰੇ ਆਪ ਹੈਗੇ ਹੈਗੇ, ਦੋਨੇ ਜਣੇ ਬੋਲਦੇ ਨਹੀਂ ਚੱਲਦੇ ਨਹੀਂ, ਮਾਂ ਪੁੱਤ ਸਿਰੇ ਨਹੀਂ ਜਾਂਦੇ ਕਿਸੇ ਦੇ। ਤੂੰ ਐਡਾ ਧੋਖਾ ਕਮਾਇਆ ਸਾਡੇ ਨਾਲ, ਸਾਰਾ ਦਿਨ ਤੂੰ ਸਾਡੇ ਘਰੇ ਆਵੇਂ ਜਾਵੇਂ।
ਹਾਂ ਬਈ, ਫਿਰ ਕੀ ਬਣੀ ਗੱਲ?
ਗੱਲ ਤਾਂ ਕੀ ਭੈਣ ਜੀ ਦੱਸਾਂ, ਗੱਲ ਤਾਂ ਕੋਈ ਵੀ ਨਹੀਂ ਬਣੀ, ਤੁਹਾਨੂੰ ਦੱਸੀ ਜੀ।
ਕਿਵੇਂ, ਕੀ ਗੱਲ ਹੋ ਗਈ?
ਪਤਾ ਨਹੀਂ ਕਿਸੇ ਨੇ ਭਾਨੀ ਭੁੰਨੀ ਮਾਰਤੀ, ਕੋਈ ਜਵਾਬ ਦੇ ਗਈ ਰਿਸ਼ਤੇ ਨੂੰ।
ਫੋਨ ਉਹਦੇ ਤਾਂ ਤੂੰ ਫੋਨ ਤੇ ਕਹਿੰਦਾ ਸੀ ਵੀ ਉਹਨਾਂ ਦੇ ਸਾਰਾ ਕੁਝ ਫਿੱਟ ਹੈਗਾ।
ਸਾਰਾ ਕੁਝ ਫਿੱਟ ਆ, ਪਤਾ ਨਹੀਂ ਕੀ ਗੱਲ ਹੋ ਗਈ ਉਦੋਂ ਬਾਅਦ।
ਦਾਜ ਦੂਜ ਨਾ ਮੰਗਦੇ ਹੁਣ ਮਾਂ ਹੈ, ਉਹਨੂੰ ਕਹ ਦਾਜ ਦੂਜ ਦੀ ਕੋਈ ਟੈਨਸ਼ਨ ਨਾ ਲਓ, ਠੀਕ ਹੈ? ਜਿਹੜੀ ਚੀਜ਼ ਕਹੋਗੇ, ਜਿਹੜੀ ਹਾਂ ਜਿਹੜੀ ਕਾਰ ਕਹੋਗੇ ਤੁਹਾਨੂੰ ਉਹ ਕਾਰ ਲੈ ਕੇ ਦੇ ਦਿਆਂਗੇ।
ਹਾਂ, ਆਪਾਂ ਤਾਂ ਅਗਲੇ ਦਾ ਘਰ ਭਰ ਦਿਆਂਗੇ।
ਉਹਨੂੰ ਕਹ ਮੇਰੀ ਗੱਲ ਸੁਣੋ, ਸਾਨੂੰ ਰਿਸ਼ਤਾ ਫਿੱਟ ਆ, ਠੀਕ ਹੈ? ਤੂੰ ਗੱਲ ਗਾਹਾਂ ਤੋਂ ਅਨਫਿੱਟ ਵਾਲੀ ਤਾਂ ਗੱਲ ਹੀ ਨਹੀਂ ਹੈਗੀ ਕੋਈ।
ਉਹੀ ਤਾਂ ਮੈਂ ਕਹਿਣਾ ਜਾਂਦਾ, ਕਿਸੇ ਨੇ ਭਾਈ ਭਾਨੀ ਭੁਨੀ ਮਾਰਤੀ ਜਮਾ।
ਨਾ ਗੱਲ ਕੀ ਕਹਿੰਦੇ ਆ ਵੀ ਅਸੀਂ ਕਿਹੜੀ ਗੱਲ ਤੋਂ ਨਹੀਂ ਰਿਸ਼ਤਾ ਲੈ, ਹੁਣ ਜਵਾਬ ਕਿਹੜੀ ਗੱਲੋਂ ਦਿੰਦੇ ਆ?
ਤੁਹਾਨੂੰ ਸਹੀ ਗੱਲ ਹੀ ਦੱਸਣਾ ਕੀ ਕਹਿੰਦੇ ਹੈ।
ਹੂੰ।
ਉਹ ਕਹਿੰਦੇ ਕ- ਪਹਿਲਾਂ ਵਿਆਹੀ ਹੋਈ ਸੀਗੀ, ਕਹਿੰਦੇ ਅਸੀਂ ਵਿਆਹੀ ਹੋਈ ਦਾ ਰਿਸ਼ਤਾ ਲਾਵਾਂਗੇ। ਮੇਰਾ ਪੁੱਤ ਕਹਿੰਦੀ ਮੇਰੇ ਪੁੱਤ ਨੂੰ ਪੱਚੀ ਕਿੱਲੇ ਵਾਹਣ ਆਉਂਦਾ ਕਹਿੰਦੀ।
ਨਹੀਂ ਤੇ ਨਹੀਂ, ਪੱਚੀ ਕਿੱਲੇ ਤਾਂ ਚੱਲ ਬਾਹਣ ਆਉਂਦਾ ਹੈ, ਬਾਹਣ ਤਾਂ ਹੁਣ ਸਾਡੇ ਕੋਲ ਵੀ ਬਥੇਰਾ, ਪਰ ਬਾਹਣ ਦੀ ਨਹੀਂ ਕੋਈ ਆਕੜ ਹੈਗੀ। ਗੱਲ ਤਾਂ ਗੱਲ ਦੀ ਹੈ ਵੀ ਜਦੋਂ ਆਪਾਂ ਤੁਹਾਨੂੰ ਕਿਹਾ ਸੀ ਵੀ ਗੱਲ ਦੱਸ ਕੇ ਰਿਸ਼ਤਾ, ਆਪਾਂ ਲੁਕੋ ਕੇ ਨਹੀਂ ਕਰਨੀ ਗੱਲ।
ਉਹ ਉਹ ਤਾਂ ਭਲਾ ਕੋਈ ਨਾ, ਉਹ ਤਾਂ ਇਹਨੇ ਉਹਦੇ ਮੈਨੂੰ ਫੋਨ ਤੇ ਵੀ ਦੱਸਿਆ, ਕਹਿੰਦਾ ਮੈਂ ਸਾਰੀ ਗੱਲ ਦੱਸਤੀ ਸੀਗੀ ਉਹਦੇ ਤਾਂ ਹਾਂ ਕੀਤੀ ਹੈ ਲਾਡੀ, ਇਹਦਾ ਕਿਸੇ ਦਾ ਬੇੜਾ ਵਹਿ ਗਿਆ ਇਹਦਾ।
ਸਾਰੀ ਗੱਲ ਦੱਸੀ ਸੀ। ਤੁਹਾਨੂੰ ਮੈਂ ਹੋਰ ਵੀ ਗੱਲ ਦੱਸ ਦਿੰਦਾ।
ਹੂੰ।
ਉਹ ਤਾਂ ਮੈਨੂੰ ਜਵਾਬ ਇਸ ਗੱਲ ਦਾ ਦਿੱਤਾ, ਕਹਿੰਦੇ ਉਹ ਤਾਂ ਵੇਚੀ ਸੀ। ਮੈਂ ਕਿਹਾ ਯਾਰ ਉਹ ਕਿਵੇਂ ਵੇਚਣਗੇ? ਮੈਂ ਕਿਹਾ ਉਹ ਸਰਦਾਰਾਂ ਦੀ ਕੁੜੀ। ਮੈਂ ਕਿਹਾ ਯਾਰ ਮੈਂ ਤਾਂ ਇਹ ਗੱਲ ਹੀ ਨਹੀਂ ਸੁਣੀ। ਮੈਂ ਕਿਹਾ
ਨਹੀਂ, ਇਹ ਤਾਂ ਕਿਸੇ ਨੇ ਮਾਂ ਫਿਰ ਉਹ ਗੱਲ ਹੈ।
ਹਾਂ, ਜਾਣ ਕੇ ਕਿਸੇ ਨੇ ਅਹ, ਭਾਨੀ ਮਾਰੀ ਹੈ, ਕੋਈ ਨਾ ਕੋਈ ਖੁੰਦਕ ਕੱਢਣ ਦੇ ਮਾਰੇ ਨੇ। ਤੂੰ ਆਏ ਮੇਰੀ ਗੱਲ ਸੁਣ ਪੁੱਤ, ਚੱਲ ਇਹ ਤਾਂ ਕੋਈ ਗੱਲ ਨਹੀਂ, ਰਿਸ਼ਤਾ ਆਪਾਂ ਹੋਰ ਵੀ ਭਾਲ ਲਾਂਗੇ।
ਠੀਕ ਹੈ ਜੀ,
ਹਾਂ,
ਜਿੱਥੇ ਨਾਲੇ ਅਗਲੇ ਦੇ ਮਨ 'ਚ ਇਹ ਗੱਲਾਂ ਆ ਜਾਣ, ਉੱਥੇ ਮੈਂ ਰਿਸ਼ਤਾ ਕਰਕੇ ਵੀ ਨਹੀਂ ਰਾਜੀ। ਪਰ ਤੂੰ ਉਹਨਾਂ ਤੋਂ ਇਹ ਗੱਲ ਪਤਾ ਕਰਦੇ ਵੀ ਜਿਹੜੀਆਂ ਗੱਲਾਂ ਦੱਸੀਆਂ ਨੇ ਵੀ ਉਹ ਕਿਹਨੇ ਦੱਸੀਆਂ।
ਇਹ ਕਿਹਨੇ ਦੱਸਿਆ?
ਉਹ ਫਿਰ ਮੈਂ ਜਾਣਾ, ਮੇਰਾ ਕੰਮ ਜਾਣੇ, ਜਿਹਨੇ ਦੱਸੀਆਂ ਹੋਈਆਂ ਨਾ ਮੈਂ ਖੜਾ ਨਹੀਂ ਛੱਡਦੀ।
ਬੰਦੇ ਦਾ ਪਤਾ ਲਾ ਕੇ ਦੱਸ ਦੇ।
ਠੀਕ।
ਤੇਰੀ ਜਿਹੜੀ ਵਿਚੋਲਗੀ ਸੀ, ਠੀਕ ਹੈ, ਜਿਹੜਾ ਤੈਨੂੰ ਸ਼ਾਮ ਪਾਉਣੀ ਸੀ, ਉਹ ਅਸੀਂ ਪਾ ਦਿਆਂਗੇ, ਉਹਦੀ ਟੈਨਸ਼ਨ ਨਾ ਲੈ ਤੂੰ, ਠੀਕ ਹੈ? ਚਾਹੇ ਤੂੰ ਰਿਸ਼ਤਾ ਕਰਾ ਚਾਹੇ ਨਾ ਕਰਾ, ਬਸ ਉਹ ਬੰਦੇ ਦਾ ਪਤਾ ਲਾ ਕੇ ਦੱਸ ਦੇ ਸਾਨੂੰ ਕੌਣ ਹੈਗਾ, ਕਿੱਥੋਂ ਹੈਗਾ।
ਉਹ ਤਾਂ ਮਾਸੀ ਮੈਨੂੰ ਕਹਿੰਦੀ ਮੇਰੇ ਪਿੰਡ ਦੀ ਹੈ।
ਪਿੰਡ ਦੀ
ਹੁਣ ਤਾਂ ਮੈਂ ਇਹ ਕਹਿ ਕੇ ਉਹ ਤਾਂ ਮੇਰੇ ਸਾਹਮਣੇ ਗੱਲ ਪਈ, ਕਹਿੰਦੀ ਪੁੱਤ ਤੂੰ ਸਾਡੇ ਦਿਨ ਰਾਤ ਆਉਣਾ, ਕਹਿੰਦੀ ਐਸਾ ਰਿਸ਼ਤਾ ਕਰਾਵੇਂਗਾ ਸਾਨੂੰ।
ਨਾ, ਅਸਲ ਗੱਲ ਦੱਸ ਮੈਨੂੰ, ਉਹਨਾਂ ਨੇ ਤੈਨੂੰ ਅਸਲ ਗੱਲ ਕਹੀ ਕੀ ਆ, ਚਾਹੁੰਦੇ ਕੀ ਆ ਉਹ?
ਨਹੀਂ ਪੁੱਤ, ਮੇਰੀ ਗੱਲ ਸੁਣ, ਪਿੰਡ ਪੁੰਡ ਦਾ ਤਾਂ ਅਗਲਾ ਐਵੇਂ ਟਰਪਲ ਮਾਰਦਾ, ਪਿੰਡ ਉਹਨਾਂ ਦੇ ਪਿੰਡ ਕਿਸੇ ਨੂੰ ਕੀ ਪਤਾ ਹੈ।
ਹਾਂ ਹਾਂ, ਸਾਰੀ ਗੱਲ ਦੱਸ ਮੈਨੂੰ ਤੂੰ, ਕੁਛ ਵੀ ਨਾ ਲੁਕੋ ਵੀ ਤੈਨੂੰ ਜਿਹੜੀ ਗੱਲ ਉਹਨਾਂ ਨੇ ਕਹੀ ਆ ਵੀ ਫਿਰ ਆਪਾਂ ਕੱਲ ਨੂੰ ਆਪਾਂ ਕਹੀਏ ਆਪਾਂ ਉਸ ਨੀਵੇਂ ਹੋਈ ਜਾਈਏ ਵੀ ਇਸ ਦਾ ਰਿਸ਼ਤਾ ਉੱਥੇ ਹੀ ਕਰਨਾ, ਉੱਥੇ ਹੀ ਕਰਨਾ।
ਹੈਂ? ਹਾਂ ਹਾਂ, ਆਪਾਂ ਨੂੰ ਗੱਲ ਤਾਂ ਪਤਾ ਲੱਗੇ ਨਾ।
ਸਾਰੀ ਗੱਲ ਦੱਸ ਦੇ ਵੀ ਕੋਈ ਓਲੇ ਵਾਲੀ ਗੱਲ ਨਾ ਕਰ ਵਿਚੋਲਿਆ।
ਨਾ ਨਾ ਉਹਨਾਂ ਮੈਂ ਕੋਈ ਰੱਖਿਆ ਨਾ, ਉਹਨਾਂ ਵੀ ਨਹੀਂ ਰੱਖਿਆ, ਨਾ ਤੁਹਾਡੇ ਵੀ ਨਹੀਂ ਰੱਖਿਆ। ਮੈਂ ਸਾਰੀ ਦਾ ਗੱਲ ਤਾਂ ਦੱਸਤੀ, ਮੈਂ ਤਾਂ ਇਹ ਗੱਲ ਦੇ ਕੇ ਜਵਾਬ ਦਿੱਤਾ ਉਹਨਾਂ ਨੇ ਹੁਣ।
ਹਾਂ, ਕੀ ਕਹਿੰਦੇ?
ਮੁੰਡੇ ਦੀ ਮਾਂ ਮੈਨੂੰ ਕਹਿੰਦੀ ਭੈਣ ਜੀ ਅਸੀਂ ਛੱਡੀ ਹੋ ਜਾ ਰਿਸ਼ਤਾ ਨਹੀਂ ਲੈਂਦੇ, ਅਸੀਂ ਕਹਿੰਦੇ ਕੋਈ ਵੀ ਨਹੀਂ ਲੈਂਦਾ। ਕਹਿੰਦੇ ਮੇਰੇ ਮੁੰਡੇ ਨੂੰ ਪੱਚੀ ਕਿੱਲੇ ਵਾਹਣ ਆਉਂਦਾ, ਕਹਿੰਦੀ ਮੈਂ ਇਹੋ ਜਿਹਾ ਰਿਸ਼ਤਾ ਕਿਉਂ ਲਊਂਗੀ? ਕਹਿੰਦੀ ਅਸੀਂ ਕੋਈ ਵੀ ਨਹੀਂ ਲੈਂਦਾ, ਮੇਰੇ ਪੁੱਤ ਨੂੰ ਪੱਚੀ ਕਿੱਲੇ ਵਾਹਣ ਆਉਂਦਾ ਗਾ।
ਜੀਤੀ,
ਆਹ ਗੱਲ ਕਹੀ ਹੈ ਬਈ ਮੈਂ ਉਹ ਰਿਸ਼ਤਾ ਹੀ ਨਹੀਂ ਕਰਾਇਆ, ਮੈਂ ਤੁਹਾਡੀ ਸ਼ਾਮ ਤੋਂ ਕੀ ਲੈਣਾਗਾ, ਤੁਸੀਂ ਹੁਣ ਆਪਦਾ ਆਪ ਨਿਬੜੋ।
ਦੀਦੀ, ਦੀਦੀ, ਕੀ ਹੋਇਆ ਹੈ? ਚੁੱਪ ਚੁੱਪ ਚੁੱਪ, ਰੋਣਾ ਨਹੀਂ। ਗੱਲ ਕੀ ਹੋ ਗਈ ਹੈ? ਕੀ ਗੱਲ ਹੋ ਗਈ? ਕੀ ਹੋ ਗਿਆ? ਮੰਮੀ ਨੇ ਕੁਛ ਕਹਿਤਾ? ਹਾਂ, ਤੇਰੀ ਦੀਦੀ ਨੇ ਕੁਛ ਕਹਿਤਾ? ਕੀ ਗੱਲ ਹੋ ਗਈ ਹੈ? ਚੁੱਪ ਕਰ ਪਹਿਲਾਂ, ਕੀ ਗੱਲ ਹੋ ਗਈ?
ਤੂੰ ਬੋਲ ਤਾਂ ਸਹੀ, ਦੱਸ ਕੋਈ ਗੱਲ, ਮੈਂ ਤੇਰੇ ਨਾਲ ਆਂ, ਦੱਸ ਕੀ ਗੱਲ ਹੋ ਗਈ?
ਉਹ ਕਹਿੰਦਾ ਜਿਹਨੂੰ ਰਿਸ਼ਤਾ ਦਿਖਾਇਆ ਸੀ ਉਸ ਛੱਡੀ ਹੋਈ ਦਾ ਰਿਸ਼ਤਾ ਨਹੀਂ ਲੈਂਦੇ। ਕਿਉਂ ਮੇਰੀ ਬਾਰ-ਬਾਰ ਬੇਇੱਜ਼ਤੀ ਕਰਾ ਰਹੀ ਹੈ ਮੰਮੀ? ਉਹਨੂੰ ਕਹਿ ਦੇ ਕਿਉਂ ਕਰ ਰਹੀ ਹੈ ਐਵੇਂ।
ਮੇਰੀ ਗੱਲ ਸੁਣ, ਗੁੱਸ ਮੇਰੀ ਗੱਲ ਸੁਣ, ਕਹੀ ਜਾਂਦੇ ਲੋਕਾਂ ਦੇ ਕਿ ਕੁੱਤੇ ਭੌਂਕਦੇ ਆ, ਹੈ ਭੌਂਕ ਕੇ ਲੰਘ ਜਾਂਦੇ ਆ। ਤੂੰ ਕਿਸੇ ਦੀ ਗੱਲ ਦਾ ਗੁੱਸਾ ਨਹੀਂ ਕਰਨਾ ਜਦੋਂ ਅਸੀਂ ਤੇਰੇ ਨਾਲ ਆ। ਕੋਈ ਗੱਲ ਨਹੀਂ, ਮੰਮੀ ਨੇ ਪਹਿਲਾਂ ਹੀ ਗੱਲ ਕਰ ਲਈ ਸੀ ਤਾਂ ਕਰਕੇ ਉਹ ਆਇਆ ਸੀ। ਚਲ ਕੋਈ ਨਾ, ਫਿਰ ਕੀ ਨਾ ਇਦੋਂ ਮੁੜ ਕੇ ਨਹੀਂ ਇਹੋ ਜਿਹੀ ਗੱਲ ਹੁੰਦੀ ਹੈ। ਚੰਗਾ ਤੂੰ ਰੋਣਾ, ਇਦੋਂ ਮੁੜ ਕੇ ਮੰਮੀ ਨੂੰ ਮੈਂ ਸਮਝਾ ਦੂੰਗੀ। ਆ ਜਾ, ਆ ਤੇ ਬਹਿ ਜਾ। ਆ ਜਾ। ਹਾਂ, ਬਸ।
ਭਾਬੀ, ਮੈਂ ਪਹਿਲੇ ਹੀ ਕਿਹਾ ਸੀ ਨਾ ਵੀ ਇਹ ਉਹਨਾਂ ਨਾਲ ਰਲਿਆ ਮਿਲਿਆ ਹੋਇਆ, ਕੀ ਪਤਾ ਉਹਨਾਂ ਨੇ ਭੇਜਿਆ ਹੋਵੇ। ਕਹਿ ਤਾਂ ਹੋਵੇ ਵੀ ਹਾਂ ਤੂੰ ਜਾ ਕੇ ਐਂ ਕਹਿ ਦੇ।
ਉਹ ਨਹੀਂ ਰਲਿਆ, ਤੂੰ ਜਿੱਤੀ ਸਾਰੀ ਗੱਲ ਉਧਰ ਕਿਉਂ ਲੈ ਜੰਨੀ ਆ? ਤੂੰ ਨਾ ਦਿਮਾਗ 'ਚ ਉਹਨਾਂ ਦਾ ਨਾਮ ਕੱਢ ਦੇ। ਮੇਰੀ ਗੱਲ ਸੁਣ, ਜਦੋਂ ਆਪਾਂ ਗਾਂਹ ਵਧਣਾ ਹੁੰਦਾ ਨਾ, ਅੱਠ ਰਾਹ 'ਚ ਆਉਂਦੀਆਂ ਹੀ ਹੁੰਦੀਆਂ ਤੇ ਮੁਸੀਬਤ ਦਾ ਸਾਹਮਣਾ ਕਰਨਾ ਹੀ ਪੈਣਾ ਤੈਨੂੰ। ਲੋਕ ਤਾਂ ਬਥੇਰਾ ਕੁਝ ਕਹਿਣਗੇ, ਕੁਝ ਨਹੀਂ ਹੁੰਦਾ, ਸਹਿ ਲਾ। ਜਦੋਂ ਅਸੀਂ ਤੇਰਾ ਟੱਬਰ ਤੇਰੇ ਨਾਲ ਆ, ਤੈਨੂੰ ਕਿਹੜੀ ਗੱਲ ਦੀ ਫਿਕਰ ਹੈ? ਲੋਕ ਕੁੱਤੇ ਭੌਂਕਦੇ ਆ, ਭੌਂਕੀ ਜਾਂਦੇ।
ਭਾਬੀ, ਮੰਮੀ ਨੂੰ ਕਹਿ ਦੇ ਵੀ ਮੈਂ ਕਿਤੇ ਵਿਆਹ ਨਹੀਂ ਕਰਾਉਣਾ ਹੈਗਾ। ਜੇ ਮੰਮੀ ਐਂ ਕਰਦੀ ਰਹੀ ਨਾ, ਮੈਂ ਘਰੋਂ ਭੱਜੂ।
ਓਹੋ ਨਹੀਂ ਨਹੀਂ ਜੀਤੀ, ਐ ਨਾ ਕਹਿ, ਕੋਈ ਗੱਲ ਨਹੀਂ, ਤੇਰੀ ਮੰਮੀ ਨਾਲ ਤੇ ਵੀਰੇ ਨਾਲ ਨਾ ਮੈਂ ਗੱਲ ਕਰੂੰਗੀ, ਕੋਈ ਗੱਲ ਨਹੀਂ, ਮੈਂ ਸਮਝਾ ਦੂੰਗੀ। ਇਦੋਂ ਮੁੜ ਕੇ ਨਾ ਇਸ ਘਰ ਤੇ ਰਿਸ਼ਤੇ ਦੀ ਗੱਲ ਨਹੀਂ ਹੁੰਦੀ। ਚੰਗਾ ਤੂੰ ਨਾ ਰੋ, ਬਸ ਹੁਣ ਤੂੰ ਹੱਸਦੀ ਚਾਹੀਦੀ ਆ, ਕੁਛ ਨਹੀਂ ਹੁੰਦਾਗਾ। ਨਾਲੇ ਜੇ ਉਹਨੇ ਇਹੋ ਜਿਹੀ ਗੱਲ ਕਹੀ ਵੀ ਨਾ, ਤੇਰਾ ਵੀਰਾ ਜਵਾਬ ਦੇਣ ਨੂੰ ਹੈਗਾ, ਆਪੇ ਜਵਾਬ ਦੇਊਗਾ ਉਹਨਾਂ ਨੂੰ ਹੈ। ਨਾਲੇ ਮਾੜੇ ਤਾਂ ਉਹ ਆ, ਤੂੰ ਥੋੜਾ ਮਾੜੀ ਆ, ਮਾੜੀ ਉਹਨਾਂ ਨੇ ਕੀਤੀ ਹੈ ਤੇਰੇ ਨਾਲ। ਚੱਲ ਤੂੰ ਰੋਣਾ ਨਹੀਂ, ਚੰਗਾ? ਹਾਂ।